ਲਈ ਜਾਂਦੇ ਨੇ, ਸੈਲਾਨੀ ਹੁੰਦੇ ਨੇ, ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਬੱਚਿਆਂ ਦੇ ਨਾਲ ਕਿਸੇ ਹਿੱਲ ਸਟੇਸ਼ਨ ਤੇ ਘੁੰਮਣ ਜਾਇਆ ਜਾਵੇ। ਪਰ ਬਹੁਤ ਵਾਰ ਐਸਾ ਹੁੰਦਾ ਹੈ ਕਿ ਜਦੋਂ ਅਸੀਂ ਹਿੱਲ ਸਟੇਸ਼ਨ ਤੇ ਘੁੰਮਣ ਦੇ ਲਈ ਜਾਂਦੇ ਹਾਂ ਤੇ ਬਹੁਤ ਵਾਰ ਅਸੀਂ ਪ੍ਰਕਿਰਤਿਕ ਜਿਹੜੀ ਮਾਰ ਹੈ ਉਸ ਦੇ ਵਿੱਚ ਫਸ ਜਾਂਦੇ ਹਾਂ। ਸੋ ਐਸੀ ਹੀ ਇੱਕ ਘਟਨਾ ਬਿਹਾਰ ਦੇ Rohtas ਤੋਂ ਸਾਹਮਣੇ ਆਈ ਹੈ, ਜਿੱਥੇ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕੁਝ ਲੋਕ Rohtas ਦੇ ਵਿੱਚ ਘੁੰਮਣ ਦੇ ਲਈ ਗਏ ਹੋਏ ਸੀ, ਪਰ ਜਦੋਂ ਉਹ Rohtas ਦੇ ਵਾਟਰਫਾਲ ਦੇ ਵਿੱਚ ਗਏ, ਉਸ ਦੇ ਵਿੱਚ ਅਚਾਨਕ ਬਾੜ੍ਹ ਵਰਗੀ ਸਥਿਤੀ ਬਣ ਗਈ। ਦਰਅਸਲ Rohtas ਦੇ ਵਿੱਚ ਕੈਮੂਰ ਦੀ ਪਹਾੜੀ ਦੇ ਉੱਤੇ ਮਾਂ ਤੁਤਲਾ ਭਵਾਨੀ ਧਾਮ ਦੇ ਵਿੱਚ ਅਚਾਨਕ ਬਾੜ੍ਹ ਦੇ ਨਾਲ 6 ਲੋਕ, 6 ਸੈਲਾਨੀ ਫਸ ਗਏ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰਾਂ ਉਹ ਨੇ ਜਦੋਂ ਪਾਣੀ ਦਾ ਵਹਾਅ ਜਿਹੜਾ ਸੀ ਬਹੁਤ ਘੱਟ ਸੀ, ਪਰ ਅਚਾਨਕ ਜਦੋਂ ਉਥੋਂ ਲੰਘ ਰਹੇ ਸੀ, ਉਹ ਸੈਲਾਨੀ ਲੰਘ ਰਹੇ ਸੀ, ਪਰ ਅਚਾਨਕ ਬਾੜ੍ਹ ਵਰਗੀ ਸਥਿਤੀ ਬਣ ਗਈ, ਜਿਸ ਦੇ ਨਾਲ 6 ਸੈਲਾਨੀ ਫਸ ਗਏ। ਮੌਕੇ ਤੇ ਪਹੁੰਚੀ ਵਨ ਵਿਭਾਗ ਦੀ ਟੀਮ ਨੇ ਸਾਰੇ ਸੈਲਾਨੀਆਂ ਦਾ ਰੈਸਕਿਊ ਕਰ ਲਿਆ। ਇਹ ਜਿਹੜੀ ਘਟਨਾ ਹੈ ਇਹ ਤੈਲੂਥਾ ਪ੍ਰਖੰਡ ਦੇ ਵਿੱਚ ਮਾਂ ਤੁਤਲਾ ਭਵਾਨੀ, ਜਿਹੜਾ ਕਿ Rohtas ਦੇ ਵਿੱਚ ਇੱਕ ਮਾਤਾ ਦਾ ਬਹੁਤ ਵੱਡਾ ਮੰਦਿਰ ਹੈ, ਧਾਮ ਹੈ, ਜਿਸ ਦੇ ਵਿੱਚ ਲੋਕ ਨਤਮਸਤਕ ਹੋਣ ਦੇ ਲਈ ਦੂਰੋਂ ਦੂਰੋਂ ਪਹੁੰਚਦੇ ਨੇ। ਔਰ ਇਹ ਲੋਕ ਵੀ ਉੱਥੇ ਤੁਤਲਾ ਭਵਾਨੀ ਧਾਮ ਦੇ ਵਿੱਚ ਗਏ ਹੋਏ ਸੀ। ਨਾਲ ਉਸ ਦੇ ਵਾਟਰਫਾਲ ਲੱਗਦਾ ਹੈ, ਜਿਸ ਦੇ ਵਿੱਚ ਲੋਕ ਜਦੋਂ ਜਾਂਦੇ ਨੇ ਮੰਦਿਰ ਦੇ ਵਿੱਚ ਮੱਥਾ ਟੇਕਣ ਦੇ ਲਈ, ਤੇ ਉਸ ਤੋਂ ਬਾਅਦ ਜਿਹੜਾ ਇਹ ਵਾਟਰਫਾਲ ਹੈ ਉੱਥੇ ਜਾ ਕੇ ਇੰਜੋਏ ਵੀ ਕਰਦੇ ਨੇ। ਸੋ ਪਰ ਜਦੋਂ ਇਹ ਲੋਕ ਉੱਥੇ ਪਹੁੰਚੇ, ਇੰਜੋਏ ਕਰ ਰਹੇ ਸੀ, ਤੇ ਇਹ 6 ਲੋਕ ਉਸ ਟਾਈਮ ਫਸ ਗਏ ਜਦੋਂ ਵਾਟਰਫਾਲ ਦੇ ਵਿੱਚ ਬਾੜ੍ਹ ਵਰਗੇ ਹਾਲਾਤ ਬਣ ਗਏ। ਹਾਲਾਂਕਿ ਇੱਥੇ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਸੈਲਾਨੀ ਆਉਂਦੇ ਨੇ ਅਤੇ ਉਸੇ ਦੌਰਾਨ ਕੁਝ ਸੈਲਾਨੀ ਜਲਕੁੰਡ ਦੇ ਵਿੱਚ ਵਹਿੰਦੀ ਜਿਹੜੀ ਨਦੀ ਸੀ ਉਸ ਦੇ ਵਿੱਚ ਉਹਦੀ ਧਾਰਾ ਦੇ ਵਿੱਚ ਫਸ ਗਏ, ਪਰ ਅਚਾਨਕ ਪਾਣੀ ਦਾ ਵਹਾਅ ਵੱਧਦਾ ਹੈ, ਜਿਸ ਦੇ ਨਾਲ ਤੁਤਲਾ ਭਵਾਨੀ ਧਾਮ ਦੇ ਵਾਟਰਫਾਲ ਦੇ ਵਿੱਚ ਬਾੜ੍ਹ ਵਰਗੇ ਹਾਲਾਤ ਬਣ ਗਏ। ਵਨ ਵਿਭਾਗ ਦੀ ਟੀਮ ਨੇ ਰੱਸੀ ਦੇ ਮਾਧਿਅਮ ਦੇ ਨਾਲ, ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਇਹ ਜਦੋਂ ਵਨ ਵਿਭਾਗ ਦੀ ਟੀਮ ਨੂੰ ਉੱਥੇ ਦੇ ਲੋਕਾਂ ਨੇ ਦੱਸਿਆ ਕਿ ਕੁਝ ਲੋਕ ਫਸ ਗਏ ਨੇ, ਗਨੀਮਤ ਇਹ ਰਹੀ ਕਿ ਵਨ ਵਿਭਾਗ ਦੀ ਟੀਮ ਮੌਕੇ ਤੇ ਪਹੁੰਚੀ, ਜਿਨ੍ਹਾਂ ਨੇ ਰੱਸੀ ਦੇ ਮਾਧਿਅਮ ਦੇ ਨਾਲ ਇਹਨਾਂ ਲੋਕਾਂ ਦਾ ਰੈਸਕਿਊ ਕੀਤਾ ਅਤੇ ਇਹਨਾਂ ਲੋਕਾਂ ਨੂੰ ਬਾਹਰ ਕੱਢਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕੁਝ ਮਿੰਟਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਇੱਥੇ ਮੰਜ਼ਰ ਜਿਹੜਾ ਬਿਲਕੁਲ ਬਦਲ ਗਿਆ। ਲੋਕਾਂ ਨੇ ਦੱਸਿਆ ਕਿ ਜਦੋਂ ਕੁੰਡ ਦੇ ਵਿੱਚ ਇਹ ਲੋਕ ਨਹਾ ਰਹੇ ਸੀ ਤਾਂ ਉਸ ਟਾਈਮ ਪਾਣੀ ਦਾ ਜਿਹੜਾ ਲੈਵਲ ਸੀ ਉਹ ਬਿਲਕੁਲ ਨਾਰਮਲ ਸੀ, ਕੋਈ ਖਤਰੇ ਵਾਲੀ ਗੱਲ ਨਹੀਂ ਸੀ, ਕਿਉਂਕਿ ਹਜ਼ਾਰਾਂ ਸੈਲਾਨੀ ਇੱਥੇ ਰੋਜ਼ ਪਹੁੰਚਦੇ ਨੇ। ਉਹਨਾਂ ਦੇ ਵੱਲੋਂ ਨਤਮਸਤਕ ਹੋਣ ਤੋਂ ਬਾਅਦ ਇੱਥੇ ਵਾਟਰਫਾਲ ਦੇ ਉੱਤੇ ਆ ਕੇ ਜਿਹੜਾ ਇੰਜੋਏ ਕੀਤਾ ਜਾਂਦਾ ਹੈ, ਨਹਾਇਆ ਜਾਂਦਾ ਹੈ। ਪਰ ਇਹ ਵੀ ਲੋਕ ਜਦੋਂ ਗਏ ਸੀ ਤਾਂ ਲੈਵਲ ਬਿਲਕੁਲ ਪਾਣੀ ਦਾ ਨਾਰਮਲ ਸੀ, ਕੋਈ ਐਸੀ ਡਰ ਵਾਲੀ ਗੱਲ ਨਹੀਂ ਸੀ। ਪਰ ਇੱਕਦਮ ਵਾਟਰ ਦਾ ਜਦੋਂ ਪਾਣੀ ਦਾ ਲੈਵਲ ਵੱਧਦਾ ਹੈ ਤੇ ਉੱਥੇ ਜਿਹੜੇ ਹਾਲਾਤ ਨੇ ਉਹ ਹੜ੍ਹ ਵਰਗੇ ਹੋ ਜਾਂਦੇ ਨੇ। ਤੁਸੀਂ ਤਸਵੀਰਾਂ ਦੇਖ ਰਹੇ ਹੋ ਔਰ ਅਚਾਨਕ ਪਾਣੀ ਦਾ ਲੈਵਲ ਵੱਧਦਾ ਹੈ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਲੱਗਿਆ ਕਿ ਇਹ ਪਾਣੀ ਬਹੁਤ ਜ਼ਿਆਦਾ ਨਹੀਂ ਵਧੇਗਾ, ਪਰ ਵਾਟਰਫਾਲ ਦੇ ਬਹਾਅ ਨੇ ਇੰਨਾ ਰੌਦਰ ਰੂਪ ਅਪਣਾ ਲਿਆ ਥੋੜ੍ਹੇ ਕੁ ਟਾਈਮ ਦੇ ਵਿੱਚ, ਔਰ ਦੇਖਦੇ ਦੇਖਦੇ ਚੰਦ ਮਿੰਟਾਂ ਦੇ ਵਿੱਚ ਨਜ਼ਾਰਾ ਉੱਥੋਂ ਪੂਰਾ ਬਦਲ ਚੁੱਕਾ ਸੀ। ਔਰ ਉਸ ਨਜ਼ਾਰੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਹੜਾ ਕਿ ਬੜਾ ਹੀ ਭਿਆਵਹ ਸੀਗਾ। ਲੋਕ ਇਸ ਨਜ਼ਾਰੇ ਨੂੰ ਦੇਖ ਕੇ ਦੰਗ ਰਹਿ ਗਏ। ਪੱਥਰ ਦੇ ਉੱਤੇ ਬੈਠੇ 6 ਸੈਲਾਨੀ ਜਿਹੜੇ ਕਿ ਤੇਜ਼ ਬਹਾਵ ਦੇ ਵਿੱਚ ਫਸ ਗਏ ਸੀ। ਅਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਬਹੁਤ ਸਾਰੀਆਂ ਐਸੀਆਂ ਉੱਤਰਾਖੰਡ ਦੀਆਂ ਔਰ ਹਿਮਾਚਲ ਦੀਆਂ ਘਟਨਾਵਾਂ ਦੇਖੀਆਂ ਜਿੱਥੇ ਸੈਲਾਨੀ ਫਸੇ ਨੇ ਔਰ ਕੁਝ ਐਸੇ ਲੋਕ ਸੀ ਜਿਨ੍ਹਾਂ ਦਾ ਰੈਸਕਿਊ ਨਹੀਂ ਕੀਤਾ ਜਾ ਸਕਿਆ। ਪਾਣੀ ਦਾ ਬਹਾਅ ਬਹੁਤ ਜ਼ਿਆਦਾ ਸੀ, ਪਰਿਵਾਰ ਦੇ ਪਰਿਵਾਰ ਜਿਹੜੇ ਨੇ ਉਹ ਇਸ ਹੜ੍ਹ ਦੇ ਵਿੱਚ ਰੁੜ ਚੁੱਕੇ ਸੀ। ਉਹ ਪਿਛਲੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ ਸੀ, ਕੁਝ ਦਿਨ ਪਹਿਲਾਂ ਦੀ ਇਹ ਖਬਰ ਸੀ, ਪਰ ਅੱਜ ਵੀ ਕੁਝ ਐਸਾ ਹੀ ਹੋਣ ਵਾਲਾ ਸੀ। ਪਰ ਗਨੀਮਤ ਇਹ ਰਹੀ ਕਿ ਵਨ ਵਿਭਾਗ ਦੀ ਟੀਮ ਜਿਹੜੀ ਆ ਮੌਕੇ ਤੇ ਪਹੁੰਚੀ ਔਰ ਇਹਨਾਂ 6 ਲੋਕਾਂ ਦੀ ਜਾਨ ਬਚਾਈ ਜੇ ਜਾ ਸਕੀ। ਵਨ ਵਿਭਾਗ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਸਾਰੇ ਸੈਲਾਨੀਆਂ ਨੂੰ ਸੁਰੱਖਿਅਤ ਬਾਹਰ ਕੱਢਿਆ ਔਰ ਉਸ ਤੋਂ ਬਾਅਦ ਉੱਥੇ ਅਨਾਉਂਸਮੈਂਟ ਕੀਤੀ ਗਈ, ਪਹਾੜੀ ਖੇਤਰਾਂ ਦੇ ਵਿੱਚ ਬਾਰਿਸ਼ ਜ਼ਿਆਦਾ ਹੋਣ ਦੇ ਕਰਕੇ ਕੋਈ ਵੀ ਵਿਅਕਤੀ ਵਾਟਰਫਾਲ ਦੇ ਪਾਣੀ ਦੇ ਬਹਾਅ ਦੇ ਵਿੱਚ ਨਾ ਜਾਏ, ਕਿਉਂਕਿ ਪਾਣੀ ਜਿਹੜਾ ਜਦੋਂ ਉੱਪਰ ਵਰਖਾ ਹੁੰਦੀ ਹੈ, ਬਾਰਿਸ਼ ਹੁੰਦੀ ਹੈ ਤੇ ਪਾਣੀ ਦਾ ਬਹਾਅ ਇੱਕਦਮ ਜਦੋਂ ਵੱਧਦਾ ਹੈ ਤੇ ਜਿੰਨੇ ਵੀ ਵਾਟਰਫਾਲ ਨੇ ਜਾਂ ਫਿਰ ਜਿੰਨੇ ਵੀ ਨਦੀਆਂ ਨੇ, ਦਰਿਆ ਨੇ, ਉਹਨਾਂ ਦੇ ਵਿੱਚ ਇੱਕਦਮ ਪਾਣੀ ਦਾ ਬਹਾਅ ਵੱਧਦਾ ਹੈ ਤੇ ਲੋਕਾਂ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ, ਜਿਸ ਨੂੰ ਲੈ ਕੇ ਹੁਣ ਪ੍ਰਸ਼ਾਸਨ ਦੇ ਵੱਲੋਂ ਉੱਥੇ ਅਲਰਟ ਵੀ ਜਾਰੀ ਕਰ ਦਿੱਤਾ ਗਿਆ। ਪਰ ਜਿਹੜੇ ਵੀ ਲੋਕ ਘਰਾਂ ਤੋਂ ਬਾਹਰ ਨਿਕਲਣਾ ਚਾਹੁੰਦੇ ਨੇ, ਕਿਸੇ ਹਿਲ ਸਟੇਸ਼ਨ ਤੇ ਜਾਣਾ ਚਾਹੁੰਦੇ ਨੇ, ਕਿਸੇ ਧਾਰਮਿਕ ਸਥਲ ਤੇ ਜਾਣਾ ਚਾਹੁੰਦੇ ਨੇ, ਉਹ ਇਸ ਖਬਰ ਨੂੰ ਜ਼ਰੂਰ ਦੇਖਣ ਕਿ ਜਦੋਂ ਤੁਸੀਂ ਜਾਓ ਆਪਣੀ ਸੁਰੱਖਿਆ ਦਾ ਆਪ ਧਿਆਨ ਰੱਖੋ, ਕਿਸੇ ਵੀ ਐਸੀ ਜਗ੍ਹਾ ਦੇ ਉੱਤੇ ਨਹਾਉਣ ਦੇ ਲਈ ਨਾ ਉਤਰੋ, ਕਿਉਂਕਿ ਵਰਖਾ ਉੱਪਰ ਬਹੁਤ ਜ਼ਿਆਦਾ ਹੋ ਰਹੀ ਹੈ, ਮੀਂਹ ਬਹੁਤ ਜ਼ਿਆਦਾ ਪੈ ਰਿਹਾ, ਜਿਸ ਦੇ ਨਾਲ ਇੱਕਦਮ ਕਿਸੇ ਵੀ ਸਮੇਂ ਇਹ ਹੜ੍ਹ ਵਰਗੀ ਸਥਿਤੀ ਬਣ ਸਕਦੀ ਹੈ। ਸੋ ਜਿਹੜੇ ਵੀ ਟੂਰਿਸਟ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਜਾਣਾ ਚਾਹੁੰਦੇ ਨੇ ਜਾਂ ਤੁਸੀਂ ਘਰੋਂ ਬਾਹਰ ਗਏ ਹੋਏ ਹੋ ਘੁੰਮਣ ਦੇ ਲਈ, ਤੇ ਇਸ ਖਬਰ ਨੂੰ ਜ਼ਰੂਰ ਦੇਖੋ ਔਰ ਆਪਣੇ ਆਪ ਨੂੰ ਔਰ ਆਪਣੇ ਬੱਚਿਆਂ ਨੂੰ ਸੁਰੱਖਿਅਤ ਰੱਖਣ ਦੇ ਲਈ ਐਸੇ ਫੈਸਲੇ ਲਓ ਕਿ ਤੁਸੀਂ ਜਾਓ ਘੁੰਮਣ ਔਰ ਸੁਰੱਖਿਅਤ ਆਪਣੇ ਘਰ ਵਾਪਸ ਆਓ। DainikSavera TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਨਵੀਨ ਕੁਮਾਰ। ਬਹੁਤ ਸਾਰੇ ਲੋਕ ਨੇ ਜਿਹੜੇ ਛੁੱਟੀਆਂ ਦੇ ਵਿੱਚ ਘੁੰਮਣ ਦੇ ਲਈ ਜਾਂਦੇ ਨੇ, ਸੈਲਾਨੀ ਹੁੰਦੇ ਨੇ, ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਬੱਚਿਆਂ ਦੇ ਨਾਲ ਕਿਸੇ ਹਿਲ ਸਟੇਸ਼ਨ ਤੇ ਘੁੰਮਣ ਜਾਇਆ ਜਾਵੇ। ਪਰ ਬਹੁਤ ਵਾਰ ਐਸਾ ਹੁੰਦਾ ਹੈ ਕਿ ਜਦੋਂ ਅਸੀਂ ਹਿਲ ਸਟੇਸ਼ਨ ਤੇ ਘੁੰਮਣ ਦੇ ਲਈ ਜਾਂਦੇ ਹਾਂ ਤੇ ਬਹੁਤ ਵਾਰ ਅਸੀਂ ਪ੍ਰਕਿਰਤਿਕ ਜਿਹੜੀ ਮਾਰ ਹੈ ਉਸ ਦੇ ਵਿੱਚ ਫਸ ਜਾਂਦੇ ਹਾਂ। ਸੋ ਐਸੀ ਹੀ ਇੱਕ ਘਟਨਾ ਬਿਹਾਰ ਦੇ Rohtas ਤੋਂ ਸਾਹਮਣੇ ਆਈ ਹੈ, ਜਿੱਥੇ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕੁਝ ਲੋਕ Rohtas ਦੇ ਵਿੱਚ ਘੁੰਮਣ ਦੇ ਲਈ ਗਏ ਹੋਏ ਸੀ, ਪਰ ਜਦੋਂ ਉਹ Rohtas ਦੇ ਵਾਟਰਫਾਲ ਦੇ ਵਿੱਚ ਗਏ, ਉਸ ਦੇ ਵਿੱਚ ਅਚਾਨਕ ਬਾੜ੍ਹ ਵਰਗੀ ਸਥਿਤੀ ਬਣ ਗਈ। ਦਰਅਸਲ Rohtas ਦੇ ਵਿੱਚ ਕੈਮੂਰ ਦੀ ਪਹਾੜੀ ਦੇ ਉੱਤੇ ਮਾਂ ਤੁਤਲਾ ਭਵਾਨੀ ਧਾਮ ਦੇ ਵਿੱਚ ਅਚਾਨਕ ਬਾੜ੍ਹ ਦੇ ਨਾਲ 6 ਲੋਕ, 6 ਸੈਲਾਨੀ ਫਸ ਗਏ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਉਹ ਨੇ ਜਦੋਂ ਪਾਣੀ ਦਾ ਵਹਾਅ ਜਿਹੜਾ ਸੀ ਬਹੁਤ ਘੱਟ ਸੀ, ਪਰ ਅਚਾਨਕ ਜਦੋਂ ਉੱਥੋਂ ਲੰਘ ਰਹੇ ਸੀ, ਉਹ ਸੈਲਾਨੀ ਲੰਘ ਰਹੇ ਸੀ, ਪਰ ਅਚਾਨਕ ਬਾੜ੍ਹ ਵਰਗੀ ਸਥਿਤੀ ਬਣ ਗਈ, ਜਿਸ ਦੇ ਨਾਲ 6 ਸੈਲਾਨੀ ਫਸ ਗਏ। ਮੌਕੇ ਤੇ ਪਹੁੰਚੀ ਵਨ ਵਿਭਾਗ ਦੀ ਟੀਮ ਨੇ ਸਾਰੇ ਸੈਲਾਨੀਆਂ ਦਾ ਰੈਸਕਿਊ ਕਰ ਲਿਆ। ਇਹ ਜਿਹੜੀ ਘਟਨਾ ਹੈ ਇਹ ਤੈਲੂਥਾ ਪ੍ਰਖੰਡ ਦੇ ਵਿੱਚ ਮਾਂ ਤੁਤਲਾ ਭਵਾਨੀ, ਜਿਹੜਾ ਕਿ Rohtas ਦੇ ਵਿੱਚ ਇੱਕ ਮਾਤਾ ਦਾ ਬਹੁਤ ਵੱਡਾ ਮੰਦਿਰ ਹੈ, ਧਾਮ ਹੈ, ਜਿਸ ਦੇ ਵਿੱਚ ਲੋਕ ਨਤਮਸਤਕ ਹੋਣ ਦੇ ਲਈ ਦੂਰੋਂ ਦੂਰੋਂ ਪਹੁੰਚਦੇ ਨੇ ਔਰ ਇਹ ਲੋਕ ਵੀ ਉੱਥੇ ਤੁਤਲਾ ਭਵਾਨੀ ਧਾਮ ਦੇ ਵਿੱਚ ਗਏ ਹੋਏ ਸੀ। ਨਾਲ ਉਸ ਦੇ ਵਾਟਰਫਾਲ ਲੱਗਦਾ ਹੈ, ਜਿਸ ਦੇ ਵਿੱਚ ਲੋਕ ਜਦੋਂ ਜਾਂਦੇ ਨੇ ਮੰਦਿਰ ਦੇ ਵਿੱਚ ਮੱਥਾ ਟੇਕਣ ਦੇ ਲਈ ਤੇ ਉਸ ਤੋਂ ਬਾਅਦ ਜਿਹੜਾ ਇਹ ਵਾਟਰਫਾਲ ਹੈ ਉੱਥੇ ਜਾ ਕੇ ਇੰਜੋਏ ਵੀ ਕਰਦੇ ਨੇ। ਸੋ ਪਰ ਜਦੋਂ ਇਹ ਲੋਕ ਉੱਥੇ ਪਹੁੰਚੇ, ਇੰਜੋਏ ਕਰ ਰਹੇ ਸੀ ਤੇ ਇਹ 6 ਲੋਕ ਉਸ ਟਾਈਮ ਫਸ ਗਏ ਜਦੋਂ ਵਾਟਰਫਾਲ ਦੇ ਵਿੱਚ ਬਾੜ੍ਹ ਵਰਗੇ ਹਾਲਾਤ ਬਣ ਗਏ। ਹਾਲਾਂਕਿ ਇੱਥੇ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਸੈਲਾਨੀ ਆਉਂਦੇ ਨੇ ਅਤੇ ਉਸੇ ਦੌਰਾਨ ਕੁਝ ਸੈਲਾਨੀ ਜਲਕੁੰਡ ਦੇ ਵਿੱਚ ਬਹਿੰਦੀ ਜਿਹੜੀ ਨਦੀ ਸੀ ਉਸ ਦੇ ਵਿੱਚ ਉਹਦੀ ਧਾਰਾ ਦੇ ਵਿੱਚ ਫਸ ਗਏ, ਪਰ ਅਚਾਨਕ ਪਾਣੀ ਦਾ ਬਹਾਅ ਵੱਧਦਾ ਹੈ, ਜਿਸ ਦੇ ਨਾਲ ਤੁਤਲਾ ਭਵਾਨੀ ਧਾਮ ਦੇ ਵਾਟਰਫਾਲ ਦੇ ਵਿੱਚ ਬਾੜ੍ਹ ਵਰਗੇ ਹਾਲਾਤ ਬਣ ਗਏ। ਵਨ ਵਿਭਾਗ ਦੀ ਟੀਮ ਨੇ ਰੱਸੀ ਦੇ ਮਾਧਿਅਮ ਦੇ ਨਾਲ, ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਇਹ ਜਦੋਂ ਵਨ ਵਿਭਾਗ ਦੀ ਟੀਮ ਨੂੰ ਉੱਥੇ ਦੇ ਲੋਕਾਂ ਨੇ ਦੱਸਿਆ ਕਿ ਕੁਝ ਲੋਕ ਫਸ ਗਏ ਨੇ, ਗਨੀਮਤ ਇਹ ਰਹੀ ਕਿ ਵਨ ਵਿਭਾਗ ਦੀ ਟੀਮ ਮੌਕੇ ਤੇ ਪਹੁੰਚੀ, ਜਿਨ੍ਹਾਂ ਨੇ ਰੱਸੀ ਦੇ ਮਾਧਿਅਮ ਦੇ ਨਾਲ ਇਹਨਾਂ ਲੋਕਾਂ ਦਾ ਰੈਸਕਿਊ ਕੀਤਾ ਅਤੇ ਇਹਨਾਂ ਲੋਕਾਂ ਨੂੰ ਬਾਹਰ ਕੱਢਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕੁਝ ਮਿੰਟਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਇੱਥੇ ਮੰਜ਼ਰ ਜਿਹੜਾ ਬਿਲਕੁਲ ਬਦਲ ਗਿਆ। ਲੋਕਾਂ ਨੇ ਦੱਸਿਆ ਕਿ ਜਦੋਂ ਕੁੰਡ ਦੇ ਵਿੱਚ ਇਹ ਲੋਕ ਨਹਾ ਰਹੇ ਸੀ ਤਾਂ ਉਸ ਟਾਈਮ ਪਾਣੀ ਦਾ ਜਿਹੜਾ ਲੈਵਲ ਸੀ ਉਹ ਬਿਲਕੁਲ ਨਾਰਮਲ ਸੀ, ਕੋਈ ਖਤਰੇ ਵਾਲੀ ਗੱਲ ਨਹੀਂ ਸੀ, ਕਿਉਂਕਿ ਹਜ਼ਾਰਾਂ ਸੈਲਾਨੀ ਇੱਥੇ ਰੋਜ਼ ਪਹੁੰਚਦੇ ਨੇ। ਉਹਨਾਂ ਦੇ ਵੱਲੋਂ ਨਤਮਸਤਕ ਹੋਣ ਤੋਂ ਬਾਅਦ ਇੱਥੇ ਵਾਟਰਫਾਲ ਦੇ ਉੱਤੇ ਆ ਕੇ ਜਿਹੜਾ ਇੰਜੋਏ ਕੀਤਾ ਜਾਂਦਾ ਹੈ, ਨਹਾਇਆ ਜਾਂਦਾ ਹੈ। ਪਰ ਇਹ ਵੀ ਲੋਕ ਜਦੋਂ ਗਏ ਸੀ ਤਾਂ ਲੈਵਲ ਬਿਲਕੁਲ ਪਾਣੀ ਦਾ ਨਾਰਮਲ ਸੀ, ਕੋਈ ਐਸੀ ਡਰ ਵਾਲੀ ਗੱਲ ਨਹੀਂ ਸੀ। ਪਰ ਇੱਕਦਮ ਵਾਟਰ ਦਾ ਜਦੋਂ ਪਾਣੀ ਦਾ ਲੈਵਲ ਵੱਧਦਾ ਹੈ ਤੇ ਉੱਥੇ ਜਿਹੜੇ ਹਾਲਾਤ ਨੇ ਉਹ ਹੜ੍ਹ ਵਰਗੇ ਹੋ ਜਾਂਦੇ ਨੇ। ਤੁਸੀਂ ਤਸਵੀਰਾਂ ਦੇਖ ਰਹੇ ਹੋ ਔਰ ਅਚਾਨਕ ਪਾਣੀ ਦਾ ਲੈਵਲ ਵੱਧਦਾ ਹੈ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਲੱਗਿਆ ਕਿ ਇਹ ਪਾਣੀ ਬਹੁਤ ਜ਼ਿਆਦਾ ਨਹੀਂ ਵਧੇਗਾ, ਪਰ ਵਾਟਰਫਾਲ ਦੇ ਬਹਾਅ ਨੇ ਇੰਨਾ ਰੌਦਰ ਰੂਪ ਅਪਣਾ ਲਿਆ ਥੋੜ੍ਹੇ ਕੁ ਟਾਈਮ ਦੇ ਵਿੱਚ ਔਰ ਦੇਖਦੇ ਦੇਖਦੇ ਚੰਦ ਮਿੰਟਾਂ ਦੇ ਵਿੱਚ ਨਜ਼ਾਰਾ ਉੱਥੋਂ ਪੂਰਾ ਬਦਲ ਚੁੱਕਾ ਸੀ। ਔਰ ਉਸ ਨਜ਼ਾਰੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਕਿ ਬੜਾ ਹੀ ਭਿਆਵਹ ਸੀਗਾ। ਲੋਕ ਇਸ ਨਜ਼ਾਰੇ ਨੂੰ ਦੇਖ ਕੇ ਦੰਗ ਰਹਿ ਗਏ। ਪੱਥਰ ਦੇ ਉੱਤੇ ਬੈਠੇ 6 ਸੈਲਾਨੀ ਜਿਹੜੇ ਕਿ ਤੇਜ਼ ਬਹਾਵ ਦੇ ਵਿੱਚ ਫਸ ਗਏ ਸੀ। ਅਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਬਹੁਤ ਸਾਰੀਆਂ ਐਸੀਆਂ ਉੱਤਰਾਖੰਡ ਦੀਆਂ ਔਰ ਹਿਮਾਚਲ ਦੀਆਂ ਘਟਨਾਵਾਂ ਦੇਖੀਆਂ ਜਿੱਥੇ ਸੈਲਾਨੀ ਫਸੇ ਨੇ ਔਰ ਕੁਝ ਐਸੇ ਲੋਕ ਸੀ ਜਿਨ੍ਹਾਂ ਦਾ ਰੈਸਕਿਊ ਨਹੀਂ ਕੀਤਾ ਜਾ ਸਕਿਆ। ਪਾਣੀ ਦਾ ਬਹਾਅ ਬਹੁਤ ਜ਼ਿਆਦਾ ਸੀ, ਪਰਿਵਾਰ ਦੇ ਪਰਿਵਾਰ ਜਿਹੜੇ ਨੇ ਉਹ ਇਸ ਹੜ੍ਹ ਦੇ ਵਿੱਚ ਰੁੜ ਚੁੱਕੇ ਸੀ। ਉਹ ਪਿਛਲੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ ਸੀ, ਕੁਝ ਦਿਨ ਪਹਿਲਾਂ ਦੀ ਇਹ ਖਬਰ ਸੀ, ਪਰ ਅੱਜ ਵੀ ਕੁਝ ਐਸਾ ਹੀ ਹੋਣ ਵਾਲਾ ਸੀ। ਪਰ ਗਨੀਮਤ ਇਹ ਰਹੀ ਕਿ ਵਨ ਵਿਭਾਗ ਦੀ ਟੀਮ ਜਿਹੜੀ ਆ ਮੌਕੇ ਤੇ ਪਹੁੰਚੀ ਔਰ ਇਹਨਾਂ 6 ਲੋਕਾਂ ਦੀ ਜਾਨ ਬਚਾਈ ਜੇ ਜਾ ਸਕੀ। ਵਨ ਵਿਭਾਗ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਸਾਰੇ ਸੈਲਾਨੀਆਂ ਨੂੰ ਸੁਰੱਖਿਅਤ ਬਾਹਰ ਕੱਢਿਆ ਔਰ ਉਸ ਤੋਂ ਬਾਅਦ ਉੱਥੇ ਅਨਾਉਂਸਮੈਂਟ ਕੀਤੀ ਗਈ ਕਿ ਪਹਾੜੀ ਖੇਤਰਾਂ ਦੇ ਵਿੱਚ ਬਾਰਿਸ਼ ਜ਼ਿਆਦਾ ਹੋਣ ਦੇ ਕਰਕੇ ਕੋਈ ਵੀ ਵਿਅਕਤੀ ਵਾਟਰਫਾਲ ਦੇ ਪਾਣੀ ਦੇ ਬਹਾਅ ਦੇ ਵਿੱਚ ਨਾ ਜਾਏ, ਕਿਉਂਕਿ ਪਾਣੀ ਜਿਹੜਾ ਜਦੋਂ ਉੱਪਰ ਵਰਖਾ ਹੁੰਦੀ ਹੈ, ਬਾਰਿਸ਼ ਹੁੰਦੀ ਹੈ ਤੇ ਪਾਣੀ ਦਾ ਬਹਾਅ ਇੱਕਦਮ ਜਦੋਂ ਵੱਧਦਾ ਹੈ ਤੇ ਜਿੰਨੇ ਵੀ ਵਾਟਰਫਾਲ ਨੇ ਜਾਂ ਫਿਰ ਜਿੰਨੇ ਵੀ ਨਦੀਆਂ ਨੇ, ਦਰਿਆ ਨੇ, ਉਹਨਾਂ ਦੇ ਵਿੱਚ ਇੱਕਦਮ ਪਾਣੀ ਦਾ ਬਹਾਅ ਵੱਧਦਾ ਹੈ ਤੇ ਲੋਕਾਂ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ, ਜਿਸ ਨੂੰ ਲੈ ਕੇ ਹੁਣ ਪ੍ਰਸ਼ਾਸਨ ਦੇ ਵੱਲੋਂ ਉੱਥੇ ਅਲਰਟ ਵੀ ਜਾਰੀ ਕਰ ਦਿੱਤਾ ਗਿਆ। ਪਰ ਜਿਹੜੇ ਵੀ ਲੋਕ ਘਰਾਂ ਤੋਂ ਬਾਹਰ ਨਿਕਲਣਾ ਚਾਹੁੰਦੇ ਨੇ, ਕਿਸੇ ਹਿਲ ਸਟੇਸ਼ਨ ਤੇ ਜਾਣਾ ਚਾਹੁੰਦੇ ਨੇ, ਕਿਸੇ ਧਾਰਮਿਕ ਸਥਲ ਤੇ ਜਾਣਾ ਚਾਹੁੰਦੇ ਨੇ, ਉਹ ਇਸ ਖਬਰ ਨੂੰ ਜ਼ਰੂਰ ਦੇਖਣ ਕਿ ਜਦੋਂ ਤੁਸੀਂ ਜਾਓ, ਆਪਣੀ ਸੁਰੱਖਿਆ ਦਾ ਆਪ ਧਿਆਨ ਰੱਖੋ। ਕਿਸੇ ਵੀ ਐਸੀ ਜਗ੍ਹਾ ਦੇ ਉੱਤੇ ਨਹਾਉਣ ਦੇ ਲਈ ਨਾ ਉਤਰੋ, ਕਿਉਂਕਿ ਵਰਖਾ ਉੱਪਰ ਬਹੁਤ ਜ਼ਿਆਦਾ ਹੋ ਰਹੀ ਹੈ, ਮੀਂਹ ਬਹੁਤ ਜ਼ਿਆਦਾ ਪੈ ਰਿਹਾ, ਜਿਸ ਦੇ ਨਾਲ ਇੱਕਦਮ ਕਿਸੇ ਵੀ ਸਮੇਂ ਇਹ ਹੜ੍ਹ ਵਰਗੀ ਸਥਿਤੀ ਬਣ ਸਕਦੀ ਹੈ। ਸੋ ਜਿਹੜੇ ਵੀ ਟੂਰਿਸਟ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਜਾਣਾ ਚਾਹੁੰਦੇ ਨੇ ਜਾਂ ਤੁਸੀਂ ਘਰੋਂ ਬਾਹਰ ਗਏ ਹੋਏ ਹੋ ਘੁੰਮਣ ਦੇ ਲਈ, ਤੇ ਇਸ ਖਬਰ ਨੂੰ ਜ਼ਰੂਰ ਦੇਖੋ ਔਰ ਆਪਣੇ ਆਪ ਨੂੰ ਔਰ ਆਪਣੇ ਬੱਚਿਆਂ ਨੂੰ ਸੁਰੱਖਿਅਤ ਰੱਖਣ ਦੇ ਲਈ ਐਸੇ ਫੈਸਲੇ ਲਓ ਕਿ ਤੁਸੀਂ ਜਾਓ ਘੁੰਮਣ ਔਰ ਸੁਰੱਖਿਅਤ ਆਪਣੇ ਘਰ ਵਾਪਸ ਆਓ। DainikSavera TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਬਹੁਤ ਸਾਰੇ ਲੋਕ ਨੇ ਜਿਹੜੇ ਛੁੱਟੀਆਂ ਦੇ ਵਿੱਚ ਘੁੰਮਣ ਦੇ ਲਈ ਜਾਂਦੇ ਨੇ, ਸੈਲਾਨੀ ਹੁੰਦੇ ਨੇ, ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਬੱਚਿਆਂ ਦੇ ਨਾਲ ਕਿਸੇ ਹਿਲ ਸਟੇਸ਼ਨ ਤੇ ਘੁੰਮਣ ਜਾਇਆ ਜਾਵੇ। ਪਰ ਬਹੁਤ ਵਾਰ ਐਸਾ ਹੁੰਦਾ ਹੈ ਕਿ ਜਦੋਂ ਅਸੀਂ ਹਿਲ ਸਟੇਸ਼ਨ ਤੇ ਘੁੰਮਣ ਦੇ ਲਈ ਜਾਂਦੇ ਹਾਂ ਤੇ ਬਹੁਤ ਵਾਰ ਅਸੀਂ ਪ੍ਰਕਿਰਤਿਕ ਜਿਹੜੀ ਮਾਰ ਹੈ ਉਸ ਦੇ ਵਿੱਚ ਫਸ ਜਾਂਦੇ ਹਾਂ। ਸੋ ਐਸੀ ਹੀ ਇੱਕ ਘਟਨਾ ਬਿਹਾਰ ਦੇ Rohtas ਤੋਂ ਸਾਹਮਣੇ ਆਈ ਹੈ, ਜਿੱਥੇ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕੁਝ ਲੋਕ Rohtas ਦੇ ਵਿੱਚ ਘੁੰਮਣ ਦੇ ਲਈ ਗਏ ਹੋਏ ਸੀ, ਪਰ ਜਦੋਂ ਉਹ Rohtas ਦੇ ਵਾਟਰਫਾਲ ਦੇ ਵਿੱਚ ਗਏ, ਉਸ ਦੇ ਵਿੱਚ ਅਚਾਨਕ ਬਾੜ੍ਹ ਵਰਗੀ ਸਥਿਤੀ ਬਣ ਗਈ। ਦਰਅਸਲ Rohtas ਦੇ ਵਿੱਚ ਕੈਮੂਰ ਦੀ ਪਹਾੜੀ ਦੇ ਉੱਤੇ ਮਾਂ ਤੁਤਲਾ ਭਵਾਨੀ ਧਾਮ ਦੇ ਵਿੱਚ ਅਚਾਨਕ ਬਾੜ੍ਹ ਦੇ ਨਾਲ 6 ਲੋਕ, 6 ਸੈਲਾਨੀ ਫਸ ਗਏ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰਾਂ ਉਹ ਨੇ ਜਦੋਂ ਪਾਣੀ ਦਾ ਵਹਾਅ ਜਿਹੜਾ ਸੀ ਬਹੁਤ ਘੱਟ ਸੀ, ਪਰ ਅਚਾਨਕ ਜਦੋਂ ਉਥੋਂ ਲੰਘ ਰਹੇ ਸੀ, ਉਹ ਸੈਲਾਨੀ ਲੰਘ ਰਹੇ ਸੀ, ਪਰ ਅਚਾਨਕ ਬਾੜ੍ਹ ਵਰਗੀ ਸਥਿਤੀ ਬਣ ਗਈ, ਜਿਸ ਦੇ ਨਾਲ 6 ਸੈਲਾਨੀ ਫਸ ਗਏ। ਮੌਕੇ ਤੇ ਪਹੁੰਚੀ ਵਨ ਵਿਭਾਗ ਦੀ ਟੀਮ ਨੇ ਸਾਰੇ ਸੈਲਾਨੀਆਂ ਦਾ ਰੈਸਕਿਊ ਕਰ ਲਿਆ। ਇਹ ਜਿਹੜੀ ਘਟਨਾ ਹੈ, ਇਹ ਤੈਲੂਥਾ ਪ੍ਰਖੰਡ ਦੇ ਵਿੱਚ ਮਾਂ ਤੁਤਲਾ ਭਵਾਨੀ, ਜਿਹੜਾ ਕਿ Rohtas ਦੇ ਵਿੱਚ ਇੱਕ ਮਾਤਾ ਦਾ ਬਹੁਤ ਵੱਡਾ ਮੰਦਿਰ ਹੈ, ਧਾਮ ਹੈ, ਜਿਸ ਦੇ ਵਿੱਚ ਲੋਕ ਨਤਮਸਤਕ ਹੋਣ ਦੇ ਲਈ ਦੂਰੋਂ ਦੂਰੋਂ ਪਹੁੰਚਦੇ ਨੇ। ਔਰ ਇਹ ਲੋਕ ਵੀ ਉੱਥੇ ਤੁਤਲਾ ਭਵਾਨੀ ਧਾਮ ਦੇ ਵਿੱਚ ਗਏ ਹੋਏ ਸੀ। ਨਾਲ ਉਸ ਦੇ ਵਾਟਰਫਾਲ ਲੱਗਦਾ ਹੈ, ਜਿਸ ਦੇ ਵਿੱਚ ਲੋਕ ਜਦੋਂ ਜਾਂਦੇ ਨੇ ਮੰਦਿਰ ਦੇ ਵਿੱਚ ਮੱਥਾ ਟੇਕਣ ਦੇ ਲਈ, ਤੇ ਉਸ ਤੋਂ ਬਾਅਦ ਜਿਹੜਾ ਇਹ ਵਾਟਰਫਾਲ ਹੈ ਉੱਥੇ ਜਾ ਕੇ ਇੰਜੋਏ ਵੀ ਕਰਦੇ ਨੇ। ਸੋ ਪਰ ਜਦੋਂ ਇਹ ਲੋਕ ਉੱਥੇ ਪਹੁੰਚੇ, ਇੰਜੋਏ ਕਰ ਰਹੇ ਸੀ, ਤੇ ਇਹ 6 ਲੋਕ ਉਸ ਟਾਈਮ ਫਸ ਗਏ ਜਦੋਂ ਵਾਟਰਫਾਲ ਦੇ ਵਿੱਚ ਬਾੜ੍ਹ ਵਰਗੇ ਹਾਲਾਤ ਬਣ ਗਏ। ਹਾਲਾਂਕਿ ਇੱਥੇ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਸੈਲਾਨੀ ਆਉਂਦੇ ਨੇ ਅਤੇ ਉਸੇ ਦੌਰਾਨ ਕੁਝ ਸੈਲਾਨੀ ਜਲਕੁੰਡ ਦੇ ਵਿੱਚ ਬਹਿੰਦੀ ਜਿਹੜੀ ਨਦੀ ਸੀ ਉਸ ਦੇ ਵਿੱਚ ਉਹਦੀ ਧਾਰਾ ਦੇ ਵਿੱਚ ਫਸ ਗਏ, ਪਰ ਅਚਾਨਕ ਪਾਣੀ ਦਾ ਵਹਾਅ ਵੱਧਦਾ ਹੈ, ਜਿਸ ਦੇ ਨਾਲ ਤੁਤਲਾ ਭਵਾਨੀ ਧਾਮ ਦੇ ਵਾਟਰਫਾਲ ਦੇ ਵਿੱਚ ਬਾੜ੍ਹ ਵਰਗੇ ਹਾਲਾਤ ਬਣ ਗਏ। ਵਨ ਵਿਭਾਗ ਦੀ ਟੀਮ ਨੇ ਰੱਸੀ ਦੇ ਮਾਧਿਅਮ ਦੇ ਨਾਲ, ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਇਹ ਜਦੋਂ ਵਨ ਵਿਭਾਗ ਦੀ ਟੀਮ ਨੂੰ ਉੱਥੇ ਦੇ ਲੋਕਾਂ ਨੇ ਦੱਸਿਆ ਕਿ ਕੁਝ ਲੋਕ ਫਸ ਗਏ ਨੇ, ਗਨੀਮਤ ਇਹ ਰਹੀ ਕਿ ਵਨ ਵਿਭਾਗ ਦੀ ਟੀਮ ਮੌਕੇ ਤੇ ਪਹੁੰਚੀ, ਜਿਨ੍ਹਾਂ ਨੇ ਰੱਸੀ ਦੇ ਮਾਧਿਅਮ ਦੇ ਨਾਲ ਇਹਨਾਂ ਲੋਕਾਂ ਦਾ ਰੈਸਕਿਊ ਕੀਤਾ ਅਤੇ ਇਹਨਾਂ ਲੋਕਾਂ ਨੂੰ ਬਾਹਰ ਕੱਢਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕੁਝ ਮਿੰਟਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਇੱਥੇ ਮੰਜ਼ਰ ਜਿਹੜਾ ਬਿਲਕੁਲ ਬਦਲ ਗਿਆ। ਲੋਕਾਂ ਨੇ ਦੱਸਿਆ ਕਿ ਜਦੋਂ ਕੁੰਡ ਦੇ ਵਿੱਚ ਇਹ ਲੋਕ ਨਹਾ ਰਹੇ ਸੀ ਤਾਂ ਉਸ ਟਾਈਮ ਪਾਣੀ ਦਾ ਜਿਹੜਾ ਲੈਵਲ ਸੀ ਉਹ ਬਿਲਕੁਲ ਨਾਰਮਲ ਸੀ, ਕੋਈ ਖਤਰੇ ਵਾਲੀ ਗੱਲ ਨਹੀਂ ਸੀ, ਕਿਉਂਕਿ ਹਜ਼ਾਰਾਂ ਸੈਲਾਨੀ ਇੱਥੇ ਰੋਜ਼ ਪਹੁੰਚਦੇ ਨੇ। ਉਹਨਾਂ ਦੇ ਵੱਲੋਂ ਨਤਮਸਤਕ ਹੋਣ ਤੋਂ ਬਾਅਦ ਇੱਥੇ ਵਾਟਰਫਾਲ ਦੇ ਉੱਤੇ ਆ ਕੇ ਜਿਹੜਾ ਇੰਜੋਏ ਕੀਤਾ ਜਾਂਦਾ, ਨਹਾਇਆ ਜਾਂਦਾ। ਪਰ ਇਹ ਵੀ ਲੋਕ ਜਦੋਂ ਗਏ ਸੀ ਤਾਂ ਲੈਵਲ ਬਿਲਕੁਲ ਪਾਣੀ ਦਾ ਨਾਰਮਲ ਸੀ, ਕੋਈ ਐਸੀ ਡਰ ਵਾਲੀ ਗੱਲ ਨਹੀਂ ਸੀ। ਪਰ ਇੱਕਦਮ ਵਾਟਰ ਦਾ ਜਦੋਂ ਪਾਣੀ ਦਾ ਲੈਵਲ ਵੱਧਦਾ ਹੈ ਤੇ ਉੱਥੇ ਜਿਹੜੇ ਹਾਲਾਤ ਨੇ ਉਹ ਹੜ੍ਹ ਵਰਗੇ ਹੋ ਜਾਂਦੇ ਨੇ। ਤੁਸੀਂ ਤਸਵੀਰਾਂ ਦੇਖ ਰਹੇ ਹੋ ਔਰ ਅਚਾਨਕ ਪਾਣੀ ਦਾ ਲੈਵਲ ਵੱਧਦਾ ਹੈ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਲੱਗਿਆ ਕਿ ਇਹ ਪਾਣੀ ਬਹੁਤ ਜ਼ਿਆਦਾ ਨਹੀਂ ਵਧੇਗਾ, ਪਰ ਵਾਟਰਫਾਲ ਦੇ ਬਹਾਅ ਨੇ ਇੰਨਾ ਰੌਦਰ ਰੂਪ ਅਪਣਾ ਲਿਆ ਥੋੜ੍ਹੇ ਕੁ ਟਾਈਮ ਦੇ ਵਿੱਚ ਔਰ ਦੇਖਦੇ ਦੇਖਦੇ ਚੰਦ ਮਿੰਟਾਂ ਦੇ ਵਿੱਚ ਨਜ਼ਾਰਾ ਉੱਥੋਂ ਪੂਰਾ ਬਦਲ ਚੁੱਕਾ ਸੀ। ਔਰ ਉਸ ਨਜ਼ਾਰੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਕਿ ਬੜਾ ਹੀ ਭਿਆਵਹ ਸੀਗਾ। ਲੋਕ ਇਸ ਨਜ਼ਾਰੇ ਨੂੰ ਦੇਖ ਕੇ ਦੰਗ ਰਹਿ ਗਏ। ਪੱਥਰ ਦੇ ਉੱਤੇ ਬੈਠੇ 6 ਸੈਲਾਨੀ ਜਿਹੜੇ ਕਿ ਤੇਜ਼ ਬਹਾਵ ਦੇ ਵਿੱਚ ਫਸ ਗਏ ਸੀ। ਅਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਬਹੁਤ ਸਾਰੀਆਂ ਐਸੀਆਂ ਉੱਤਰਾਖੰਡ ਦੀਆਂ ਔਰ ਹਿਮਾਚਲ ਦੀਆਂ ਘਟਨਾਵਾਂ ਦੇਖੀਆਂ ਜਿੱਥੇ ਸੈਲਾਨੀ ਫਸੇ ਨੇ ਔਰ ਕੁਝ ਐਸੇ ਲੋਕ ਸੀ ਜਿਨ੍ਹਾਂ ਦਾ ਰੈਸਕਿਊ ਨਹੀਂ ਕੀਤਾ ਜਾ ਸਕਿਆ। ਪਾਣੀ ਦਾ ਬਹਾਅ ਬਹੁਤ ਜ਼ਿਆਦਾ ਸੀ, ਪਰਿਵਾਰ ਦੇ ਪਰਿਵਾਰ ਜਿਹੜੇ ਨੇ ਉਹ ਇਸ ਹੜ੍ਹ ਦੇ ਵਿੱਚ ਰੁੜ ਚੁੱਕੇ ਸੀ। ਉਹ ਪਿਛਲੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ ਸੀ, ਕੁਝ ਦਿਨ ਪਹਿਲਾਂ ਦੀ ਇਹ ਖਬਰ ਸੀ, ਪਰ ਅੱਜ ਵੀ ਕੁਝ ਐਸਾ ਹੀ ਹੋਣ ਵਾਲਾ ਸੀ। ਪਰ ਗਨੀਮਤ ਇਹ ਰਹੀ ਕਿ ਵਨ ਵਿਭਾਗ ਦੀ ਟੀਮ ਜਿਹੜੀ ਆ ਮੌਕੇ ਤੇ ਪਹੁੰਚੀ ਔਰ ਇਹਨਾਂ 6 ਲੋਕਾਂ ਦੀ ਜਾਨ ਬਚਾਈ ਜੇ ਜਾ ਸਕੀ। ਵਨ ਵਿਭਾਗ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਸਾਰੇ ਸੈਲਾਨੀਆਂ ਨੂੰ ਸੁਰੱਖਿਅਤ ਬਾਹਰ ਕੱਢਿਆ ਔਰ ਉਸ ਤੋਂ ਬਾਅਦ ਉੱਥੇ ਅਨਾਉਂਸਮੈਂਟ ਕੀਤੀ ਗਈ ਕਿ ਪਹਾੜੀ ਖੇਤਰਾਂ ਦੇ ਵਿੱਚ ਬਾਰਿਸ਼ ਜ਼ਿਆਦਾ ਹੋਣ ਦੇ ਕਰਕੇ ਕੋਈ ਵੀ ਵਿਅਕਤੀ ਵਾਟਰਫਾਲ ਦੇ ਪਾਣੀ ਦੇ ਬਹਾਅ ਦੇ ਵਿੱਚ ਨਾ ਜਾਏ, ਕਿਉਂਕਿ ਪਾਣੀ ਜਿਹੜਾ ਜਦੋਂ ਉੱਪਰ ਵਰਖਾ ਹੁੰਦੀ ਹੈ, ਬਾਰਿਸ਼ ਹੁੰਦੀ ਹੈ ਤੇ ਪਾਣੀ ਦਾ ਬਹਾਅ ਇੱਕਦਮ ਜਦੋਂ ਵੱਧਦਾ ਹੈ ਤੇ ਜਿੰਨੇ ਵੀ ਵਾਟਰਫਾਲ ਨੇ ਜਾਂ ਫਿਰ ਜਿੰਨੇ ਵੀ ਨਦੀਆਂ ਨੇ, ਦਰਿਆ ਨੇ, ਉਹਨਾਂ ਦੇ ਵਿੱਚ ਇੱਕਦਮ ਪਾਣੀ ਦਾ ਬਹਾਅ ਵੱਧਦਾ ਹੈ ਤੇ ਲੋਕਾਂ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ, ਜਿਸ ਨੂੰ ਲੈ ਕੇ ਹੁਣ ਪ੍ਰਸ਼ਾਸਨ ਦੇ ਵੱਲੋਂ ਉੱਥੇ ਅਲਰਟ ਵੀ ਜਾਰੀ ਕਰ ਦਿੱਤਾ ਗਿਆ। ਪਰ ਜਿਹੜੇ ਵੀ ਲੋਕ ਘਰਾਂ ਤੋਂ ਬਾਹਰ ਨਿਕਲਣਾ ਚਾਹੁੰਦੇ ਨੇ, ਕਿਸੇ ਹਿਲ ਸਟੇਸ਼ਨ ਤੇ ਜਾਣਾ ਚਾਹੁੰਦੇ ਨੇ, ਕਿਸੇ ਧਾਰਮਿਕ ਸਥਲ ਤੇ ਜਾਣਾ ਚਾਹੁੰਦੇ ਨੇ, ਉਹ ਇਸ ਖਬਰ ਨੂੰ ਜ਼ਰੂਰ ਦੇਖਣ ਕਿ ਜਦੋਂ ਤੁਸੀਂ ਜਾਓ ਆਪਣੀ ਸੁਰੱਖਿਆ ਦਾ ਆਪ ਧਿਆਨ ਰੱਖੋ, ਕਿਸੇ ਵੀ ਐਸੀ ਜਗ੍ਹਾ ਦੇ ਉੱਤੇ ਨਹਾਉਣ ਦੇ ਲਈ ਨਾ ਉਤਰੋ, ਕਿਉਂਕਿ ਵਰਖਾ ਉੱਪਰ ਬਹੁਤ ਜ਼ਿਆਦਾ ਹੋ ਰਹੀ ਹੈ, ਮੀਂਹ ਬਹੁਤ ਜ਼ਿਆਦਾ ਪੈ ਰਿਹਾ, ਜਿਸ ਦੇ ਨਾਲ ਇੱਕਦਮ ਕਿਸੇ ਵੀ ਸਮੇਂ ਇਹ ਹੜ੍ਹ ਵਰਗੀ ਸਥਿਤੀ ਬਣ ਸਕਦੀ ਹੈ। ਸੋ ਜਿਹੜੇ ਵੀ ਟੂਰਿਸਟ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਜਾਣਾ ਚਾਹੁੰਦੇ ਨੇ ਜਾਂ ਤੁਸੀਂ ਘਰੋਂ ਬਾਹਰ ਗਏ ਹੋਏ ਹੋ ਘੁੰਮਣ ਦੇ ਲਈ, ਤੇ ਇਸ ਖਬਰ ਨੂੰ ਜ਼ਰੂਰ ਦੇਖੋ ਔਰ ਆਪਣੇ ਆਪ ਨੂੰ ਔਰ ਆਪਣੇ ਬੱਚਿਆਂ ਨੂੰ ਸੁਰੱਖਿਅਤ ਰੱਖਣ ਦੇ ਲਈ ਐਸੇ ਫੈਸਲੇ ਲਓ ਕਿ ਤੁਸੀਂ ਜਾਓ ਘੁੰਮਣ ਔਰ ਸੁਰੱਖਿਅਤ ਆਪਣੇ ਘਰ ਵਾਪਸ ਆਓ। DainikSavera TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਨਵੀਨ ਕੁਮਾਰ। ਬਹੁਤ ਸਾਰੇ ਲੋਕ ਨੇ ਜਿਹੜੇ ਛੁੱਟੀਆਂ ਦੇ ਵਿੱਚ ਘੁੰਮਣ ਦੇ ਲਈ ਜਾਂਦੇ ਨੇ, ਸੈਲਾਨੀ ਹੁੰਦੇ ਨੇ, ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਬੱਚਿਆਂ ਦੇ ਨਾਲ ਕਿਸੇ ਹਿਲ ਸਟੇਸ਼ਨ ਤੇ ਘੁੰਮਣ ਜਾਇਆ ਜਾਵੇ। ਪਰ ਬਹੁਤ ਵਾਰ ਐਸਾ ਹੁੰਦਾ ਹੈ ਕਿ ਜਦੋਂ ਅਸੀਂ ਹਿਲ ਸਟੇਸ਼ਨ ਤੇ ਘੁੰਮਣ ਦੇ ਲਈ ਜਾਂਦੇ ਹਾਂ ਤੇ ਬਹੁਤ ਵਾਰ ਅਸੀਂ ਪ੍ਰਕਿਰਤਿਕ ਜਿਹੜੀ ਮਾਰ ਹੈ ਉਸ ਦੇ ਵਿੱਚ ਫਸ ਜਾਂਦੇ ਹਾਂ। ਸੋ ਐਸੀ ਹੀ ਇੱਕ ਘਟਨਾ ਬਿਹਾਰ ਦੇ Rohtas ਤੋਂ ਸਾਹਮਣੇ ਆਈ ਹੈ, ਜਿੱਥੇ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕੁਝ ਲੋਕ Rohtas ਦੇ ਵਿੱਚ ਘੁੰਮਣ ਦੇ ਲਈ ਗਏ ਹੋਏ ਸੀ, ਪਰ ਜਦੋਂ ਉਹ Rohtas ਦੇ ਵਾਟਰਫਾਲ ਦੇ ਵਿੱਚ ਗਏ, ਉਸ ਦੇ ਵਿੱਚ ਅਚਾਨਕ ਬਾੜ੍ਹ ਵਰਗੀ ਸਥਿਤੀ ਬਣ ਗਈ। ਦਰਅਸਲ Rohtas ਦੇ ਵਿੱਚ ਕੈਮੂਰ ਦੀ ਪਹਾੜੀ ਦੇ ਉੱਤੇ ਮਾਂ ਤੁਤਲਾ ਭਵਾਨੀ ਧਾਮ ਦੇ ਵਿੱਚ ਅਚਾਨਕ ਬਾੜ੍ਹ ਦੇ ਨਾਲ 6 ਲੋਕ, 6 ਸੈਲਾਨੀ ਫਸ ਗਏ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰਾਂ ਉਹ ਨੇ ਜਦੋਂ ਪਾਣੀ ਦਾ ਵਹਾਅ ਜਿਹੜਾ ਸੀ ਬਹੁਤ ਘੱਟ ਸੀ, ਪਰ ਅਚਾਨਕ ਜਦੋਂ ਉੱਥੋਂ ਲੰਘ ਰਹੇ ਸੀ, ਉਹ ਸੈਲਾਨੀ ਲੰਘ ਰਹੇ ਸੀ, ਪਰ ਅਚਾਨਕ ਬਾੜ੍ਹ ਵਰਗੀ ਸਥਿਤੀ ਬਣ ਗਈ, ਜਿਸ ਦੇ ਨਾਲ 6 ਸੈਲਾਨੀ ਫਸ ਗਏ। ਮੌਕੇ ਤੇ ਪਹੁੰਚੀ ਵਨ ਵਿਭਾਗ ਦੀ ਟੀਮ ਨੇ ਸਾਰੇ ਸੈਲਾਨੀਆਂ ਦਾ ਰੈਸਕਿਊ ਕਰ ਲਿਆ। ਇਹ ਜਿਹੜੀ ਘਟਨਾ ਹੈ, ਇਹ ਤੈਲੂਥਾ ਪ੍ਰਖੰਡ ਦੇ ਵਿੱਚ ਮਾਂ ਤੁਤਲਾ ਭਵਾਨੀ, ਜਿਹੜਾ ਕਿ Rohtas ਦੇ ਵਿੱਚ ਇੱਕ ਮਾਤਾ ਦਾ ਬਹੁਤ ਵੱਡਾ ਮੰਦਿਰ ਹੈ, ਧਾਮ ਹੈ, ਜਿਸ ਦੇ ਵਿੱਚ ਲੋਕ ਨਤਮਸਤਕ ਹੋਣ ਦੇ ਲਈ ਦੂਰੋਂ ਦੂਰੋਂ ਪਹੁੰਚਦੇ ਨੇ ਔਰ ਇਹ ਲੋਕ ਵੀ ਉੱਥੇ ਤੁਤਲਾ ਭਵਾਨੀ ਧਾਮ ਦੇ ਵਿੱਚ ਗਏ ਹੋਏ ਸੀ। ਨਾਲ ਉਸ ਦੇ ਵਾਟਰਫਾਲ ਲੱਗਦਾ ਹੈ, ਜਿਸ ਦੇ ਵਿੱਚ ਲੋਕ ਜਦੋਂ ਜਾਂਦੇ ਨੇ ਮੰਦਿਰ ਦੇ ਵਿੱਚ ਮੱਥਾ ਟੇਕਣ ਦੇ ਲਈ ਤੇ ਉਸ ਤੋਂ ਬਾਅਦ ਜਿਹੜਾ ਇਹ ਵਾਟਰਫਾਲ ਹੈ ਉੱਥੇ ਜਾ ਕੇ ਇੰਜੋਏ ਵੀ ਕਰਦੇ ਨੇ। ਸੋ ਪਰ ਜਦੋਂ ਇਹ ਲੋਕ ਉੱਥੇ ਪਹੁੰਚੇ, ਇੰਜੋਏ ਕਰ ਰਹੇ ਸੀ, ਤੇ ਇਹ 6 ਲੋਕ ਉਸ ਟਾਈਮ ਫਸ ਗਏ ਜਦੋਂ ਵਾਟਰਫਾਲ ਦੇ ਵਿੱਚ ਬਾੜ੍ਹ ਵਰਗੇ ਹਾਲਾਤ ਬਣ ਗਏ। ਹਾਲਾਂਕਿ ਇੱਥੇ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਸੈਲਾਨੀ ਆਉਂਦੇ ਨੇ ਅਤੇ ਉਸੇ ਦੌਰਾਨ ਕੁਝ ਸੈਲਾਨੀ ਜਲਕੁੰਡ ਦੇ ਵਿੱਚ ਬਹਿੰਦੀ ਜਿਹੜੀ ਨਦੀ ਸੀ ਉਸ ਦੇ ਵਿੱਚ ਉਹਦੀ ਧਾਰਾ ਦੇ ਵਿੱਚ ਫਸ ਗਏ, ਪਰ ਅਚਾਨਕ ਪਾਣੀ ਦਾ ਵਹਾਅ ਵੱਧਦਾ ਹੈ, ਜਿਸ ਦੇ ਨਾਲ ਤੁਤਲਾ ਭਵਾਨੀ ਧਾਮ ਦੇ ਵਾਟਰਫਾਲ ਦੇ ਵਿੱਚ ਬਾੜ੍ਹ ਵਰਗੇ ਹਾਲਾਤ ਬਣ ਗਏ। ਵਨ ਵਿਭਾਗ ਦੀ ਟੀਮ ਨੇ ਰੱਸੀ ਦੇ ਮਾਧਿਅਮ ਦੇ ਨਾਲ, ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਇਹ ਜਦੋਂ ਵਨ ਵਿਭਾਗ ਦੀ ਟੀਮ ਨੂੰ ਉੱਥੇ ਦੇ ਲੋਕਾਂ ਨੇ ਦੱਸਿਆ ਕਿ ਕੁਝ ਲੋਕ ਫਸ ਗਏ ਨੇ, ਗਨੀਮਤ ਇਹ ਰਹੀ ਕਿ ਵਨ ਵਿਭਾਗ ਦੀ ਟੀਮ ਮੌਕੇ ਤੇ ਪਹੁੰਚੀ, ਜਿਨ੍ਹਾਂ ਨੇ ਰੱਸੀ ਦੇ ਮਾਧਿਅਮ ਦੇ ਨਾਲ ਇਹਨਾਂ ਲੋਕਾਂ ਦਾ ਰੈਸਕਿਊ ਕੀਤਾ ਅਤੇ ਇਹਨਾਂ ਲੋਕਾਂ ਨੂੰ ਬਾਹਰ ਕੱਢਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕੁਝ ਮਿੰਟਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਇੱਥੇ ਮੰਜ਼ਰ ਜਿਹੜਾ ਬਿਲਕੁਲ ਬਦਲ ਗਿਆ। ਲੋਕਾਂ ਨੇ ਦੱਸਿਆ ਕਿ ਜਦੋਂ ਕੁੰਡ ਦੇ ਵਿੱਚ ਇਹ ਲੋਕ ਨਹਾ ਰਹੇ ਸੀ ਤਾਂ ਉਸ ਟਾਈਮ ਪਾਣੀ ਦਾ ਜਿਹੜਾ ਲੈਵਲ ਸੀ ਉਹ ਬਿਲਕੁਲ ਨਾਰਮਲ ਸੀ, ਕੋਈ ਖਤਰੇ ਵਾਲੀ ਗੱਲ ਨਹੀਂ ਸੀ, ਕਿਉਂਕਿ ਹਜ਼ਾਰਾਂ ਸੈਲਾਨੀ ਇੱਥੇ ਰੋਜ਼ ਪਹੁੰਚਦੇ ਨੇ। ਉਹਨਾਂ ਦੇ ਵੱਲੋਂ ਨਤਮਸਤਕ ਹੋਣ ਤੋਂ ਬਾਅਦ ਇੱਥੇ ਵਾਟਰਫਾਲ ਦੇ ਉੱਤੇ ਆ ਕੇ ਜਿਹੜਾ ਇੰਜੋਏ ਕੀਤਾ ਜਾਂਦਾ, ਨਹਾਇਆ ਜਾਂਦਾ। ਪਰ ਇਹ ਵੀ ਲੋਕ ਜਦੋਂ ਗਏ ਸੀ ਤਾਂ ਲੈਵਲ ਬਿਲਕੁਲ ਪਾਣੀ ਦਾ ਨਾਰਮਲ ਸੀ, ਕੋਈ ਐਸੀ ਡਰ ਵਾਲੀ ਗੱਲ ਨਹੀਂ ਸੀ। ਪਰ ਇੱਕਦਮ ਵਾਟਰ ਦਾ ਜਦੋਂ ਪਾਣੀ ਦਾ ਲੈਵਲ ਵੱਧਦਾ ਹੈ ਤੇ ਉੱਥੇ ਜਿਹੜੇ ਹਾਲਾਤ ਨੇ ਉਹ ਹੜ੍ਹ ਵਰਗੇ ਹੋ ਜਾਂਦੇ ਨੇ। ਤੁਸੀਂ ਤਸਵੀਰਾਂ ਦੇਖ ਰਹੇ ਹੋ ਔਰ ਅਚਾਨਕ ਪਾਣੀ ਦਾ ਲੈਵਲ ਵੱਧਦਾ ਹੈ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਲੱਗਿਆ ਕਿ ਇਹ ਪਾਣੀ ਬਹੁਤ ਜ਼ਿਆਦਾ ਨਹੀਂ ਵਧੇਗਾ, ਪਰ ਵਾਟਰਫਾਲ ਦੇ ਵਹਾਅ ਨੇ ਇੰਨਾ ਰੌਦਰ ਰੂਪ ਅਪਣਾ ਲਿਆ ਥੋੜ੍ਹੇ ਕੁ ਟਾਈਮ ਦੇ ਵਿੱਚ ਔਰ ਦੇਖਦੇ ਦੇਖਦੇ ਚੰਦ ਮਿੰਟਾਂ ਦੇ ਵਿੱਚ ਨਜ਼ਾਰਾ ਉੱਥੋਂ ਪੂਰਾ ਬਦਲ ਚੁੱਕਾ ਸੀ। ਔਰ ਉਸ ਨਜ਼ਾਰੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਕਿ ਬੜਾ ਹੀ ਭਿਆਵਹ ਸੀਗਾ। ਲੋਕ ਇਸ ਨਜ਼ਾਰੇ ਨੂੰ ਦੇਖ ਕੇ ਦੰਗ ਰਹਿ ਗਏ। ਪੱਥਰ ਦੇ ਉੱਤੇ ਬੈਠੇ 6 ਸੈਲਾਨੀ ਜਿਹੜੇ ਕਿ ਤੇਜ਼ ਬਹਾਵ ਦੇ ਵਿੱਚ ਫਸ ਗਏ ਸੀ। ਅਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਬਹੁਤ ਸਾਰੀਆਂ ਐਸੀਆਂ ਉੱਤਰਾਖੰਡ ਦੀਆਂ ਔਰ ਹਿਮਾਚਲ ਦੀਆਂ ਘਟਨਾਵਾਂ ਦੇਖੀਆਂ ਜਿੱਥੇ ਸੈਲਾਨੀ ਫਸੇ ਨੇ ਔਰ ਕੁਝ ਐਸੇ ਲੋਕ ਸੀ ਜਿਨ੍ਹਾਂ ਦਾ ਰੈਸਕਿਊ ਨਹੀਂ ਕੀਤਾ ਜਾ ਸਕਿਆ। ਪਾਣੀ ਦਾ ਵਹਾਅ ਬਹੁਤ ਜ਼ਿਆਦਾ ਸੀ, ਪਰਿਵਾਰ ਦੇ ਪਰਿਵਾਰ ਜਿਹੜੇ ਨੇ ਉਹ ਇਸ ਹੜ੍ਹ ਦੇ ਵਿੱਚ ਰੁੜ ਚੁੱਕੇ ਸੀ। ਉਹ ਪਿਛਲੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ ਸੀ, ਕੁਝ ਦਿਨ ਪਹਿਲਾਂ ਦੀ ਇਹ ਖਬਰ ਸੀ, ਪਰ ਅੱਜ ਵੀ ਕੁਝ ਐਸਾ ਹੀ ਹੋਣ ਵਾਲਾ ਸੀ। ਪਰ ਗਨੀਮਤ ਇਹ ਰਹੀ ਕਿ ਵਨ ਵਿਭਾਗ ਦੀ ਟੀਮ ਜਿਹੜੀ ਆ ਮੌਕੇ ਤੇ ਪਹੁੰਚੀ ਔਰ ਇਹਨਾਂ 6 ਲੋਕਾਂ ਦੀ ਜਾਨ ਬਚਾਈ ਜੇ ਜਾ ਸਕੀ। ਵਨ ਵਿਭਾਗ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਸਾਰੇ ਸੈਲਾਨੀਆਂ ਨੂੰ ਸੁਰੱਖਿਅਤ ਬਾਹਰ ਕੱਢਿਆ ਔਰ ਉਸ ਤੋਂ ਬਾਅਦ ਉੱਥੇ ਅਨਾਉਂਸਮੈਂਟ ਕੀਤੀ ਗਈ, ਪਹਾੜੀ ਖੇਤਰਾਂ ਦੇ ਵਿੱਚ ਬਾਰਿਸ਼ ਜ਼ਿਆਦਾ ਹੋਣ ਦੇ ਕਰਕੇ ਕੋਈ ਵੀ ਵਿਅਕਤੀ ਵਾਟਰਫਾਲ ਦੇ ਪਾਣੀ ਦੇ ਬਹਾਅ ਦੇ ਵਿੱਚ ਨਾ ਜਾਏ, ਕਿਉਂਕਿ ਪਾਣੀ ਜਿਹੜਾ ਜਦੋਂ ਉੱਪਰ ਵਰਖਾ ਹੁੰਦੀ ਹੈ, ਬਾਰਿਸ਼ ਹੁੰਦੀ ਹੈ ਤੇ ਪਾਣੀ ਦਾ ਬਹਾਅ ਇੱਕਦਮ ਜਦੋਂ ਵੱਧਦਾ ਹੈ ਤੇ ਜਿੰਨੇ ਵੀ ਵਾਟਰਫਾਲ ਨੇ ਜਾਂ ਫਿਰ ਜਿੰਨੇ ਵੀ ਨਦੀਆਂ ਨੇ, ਦਰਿਆ ਨੇ, ਉਹਨਾਂ ਦੇ ਵਿੱਚ ਇੱਕਦਮ ਪਾਣੀ ਦਾ ਬਹਾਅ ਵੱਧਦਾ ਹੈ ਤੇ ਲੋਕਾਂ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ, ਜਿਸ ਨੂੰ ਲੈ ਕੇ ਹੁਣ ਪ੍ਰਸ਼ਾਸਨ ਦੇ ਵੱਲੋਂ ਉੱਥੇ ਅਲਰਟ ਵੀ ਜਾਰੀ ਕਰ ਦਿੱਤਾ ਗਿਆ। ਪਰ ਜਿਹੜੇ ਵੀ ਲੋਕ ਘਰਾਂ ਤੋਂ ਬਾਹਰ ਨਿਕਲਣਾ ਚਾਹੁੰਦੇ ਨੇ, ਕਿਸੇ ਹਿਲ ਸਟੇਸ਼ਨ ਤੇ ਜਾਣਾ ਚਾਹੁੰਦੇ ਨੇ, ਕਿਸੇ ਧਾਰਮਿਕ ਸਥਲ ਤੇ ਜਾਣਾ ਚਾਹੁੰਦੇ ਨੇ, ਉਹ ਇਸ ਖਬਰ ਨੂੰ ਜ਼ਰੂਰ ਦੇਖਣ ਕਿ ਜਦੋਂ ਤੁਸੀਂ ਜਾਓ, ਆਪਣੀ ਸੁਰੱਖਿਆ ਦਾ ਆਪ ਧਿਆਨ ਰੱਖੋ। ਕਿਸੇ ਵੀ ਐਸੀ ਜਗ੍ਹਾ ਦੇ ਉੱਤੇ ਨਹਾਉਣ ਦੇ ਲਈ ਨਾ ਉਤਰੋ, ਕਿਉਂਕਿ ਵਰਖਾ ਉੱਪਰ ਬਹੁਤ ਜ਼ਿਆਦਾ ਹੋ ਰਹੀ ਹੈ, ਮੀਂਹ ਬਹੁਤ ਜ਼ਿਆਦਾ ਪੈ ਰਿਹਾ, ਜਿਸ ਦੇ ਨਾਲ ਇੱਕਦਮ ਕਿਸੇ ਵੀ ਸਮੇਂ ਇਹ ਹੜ੍ਹ ਵਰਗੀ ਸਥਿਤੀ ਬਣ ਸਕਦੀ ਹੈ। ਸੋ ਜਿਹੜੇ ਵੀ ਟੂਰਿਸਟ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਜਾਣਾ ਚਾਹੁੰਦੇ ਨੇ ਜਾਂ ਤੁਸੀਂ ਘਰੋਂ ਬਾਹਰ ਗਏ ਹੋਏ ਹੋ ਘੁੰਮਣ ਦੇ ਲਈ, ਤੇ ਇਸ ਖਬਰ ਨੂੰ ਜ਼ਰੂਰ ਦੇਖੋ ਔਰ ਆਪਣੇ ਆਪ ਨੂੰ ਔਰ ਆਪਣੇ ਬੱਚਿਆਂ ਨੂੰ ਸੁਰੱਖਿਅਤ ਰੱਖਣ ਦੇ ਲਈ ਐਸੇ ਫੈਸਲੇ ਲਓ ਕਿ ਤੁਸੀਂ ਜਾਓ ਘੁੰਮਣ ਔਰ ਸੁਰੱਖਿਅਤ ਆਪਣੇ ਘਰ ਵਾਪਸ ਆਓ। DainikSavera TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਬਹੁਤ ਸਾਰੇ ਲੋਕ ਨੇ ਜਿਹੜੇ ਛੁੱਟੀਆਂ ਦੇ ਵਿੱਚ ਘੁੰਮਣ ਦੇ ਲਈ ਜਾਂਦੇ ਨੇ, ਸੈਲਾਨੀ ਹੁੰਦੇ ਨੇ, ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਬੱਚਿਆਂ ਦੇ ਨਾਲ ਕਿਸੇ ਹਿਲ ਸਟੇਸ਼ਨ ਤੇ ਘੁੰਮਣ ਜਾਇਆ ਜਾਵੇ। ਪਰ ਬਹੁਤ ਵਾਰ ਐਸਾ ਹੁੰਦਾ ਹੈ ਕਿ ਜਦੋਂ ਅਸੀਂ ਹਿਲ ਸਟੇਸ਼ਨ ਤੇ ਘੁੰਮਣ ਦੇ ਲਈ ਜਾਂਦੇ ਹਾਂ ਤੇ ਬਹੁਤ ਵਾਰ ਅਸੀਂ ਪ੍ਰਕਿਰਤਿਕ ਜਿਹੜੀ ਮਾਰ ਹੈ ਉਸ ਦੇ ਵਿੱਚ ਫਸ ਜਾਂਦੇ ਹਾਂ। ਸੋ ਐਸੀ ਹੀ ਇੱਕ ਘਟਨਾ ਬਿਹਾਰ ਦੇ Rohtas ਤੋਂ ਸਾਹਮਣੇ ਆਈ ਹੈ, ਜਿੱਥੇ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕੁਝ ਲੋਕ Rohtas ਦੇ ਵਿੱਚ ਘੁੰਮਣ ਦੇ ਲਈ ਗਏ ਹੋਏ ਸੀ, ਪਰ ਜਦੋਂ ਉਹ Rohtas ਦੇ ਵਾਟਰਫਾਲ ਦੇ ਵਿੱਚ ਗਏ, ਉਸ ਦੇ ਵਿੱਚ ਅਚਾਨਕ ਬਾੜ੍ਹ ਵਰਗੀ ਸਥਿਤੀ ਬਣ ਗਈ। ਦਰਅਸਲ Rohtas ਦੇ ਵਿੱਚ ਕੈਮੂਰ ਦੀ ਪਹਾੜੀ ਦੇ ਉੱਤੇ ਮਾਂ ਤੁਤਲਾ ਭਵਾਨੀ ਧਾਮ ਦੇ ਵਿੱਚ ਅਚਾਨਕ ਬਾੜ੍ਹ ਦੇ ਨਾਲ 6 ਲੋਕ, 6 ਸੈਲਾਨੀ ਫਸ ਗਏ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰਾਂ ਉਹ ਨੇ ਜਦੋਂ ਪਾਣੀ ਦਾ ਵਹਾਅ ਜਿਹੜਾ ਸੀ ਬਹੁਤ ਘੱਟ ਸੀ, ਪਰ ਅਚਾਨਕ ਜਦੋਂ ਉੱਥੋਂ ਲੰਘ ਰਹੇ ਸੀ, ਉਹ ਸੈਲਾਨੀ ਲੰਘ ਰਹੇ ਸੀ, ਪਰ ਅਚਾਨਕ ਬਾੜ੍ਹ ਵਰਗੀ ਸਥਿਤੀ ਬਣ ਗਈ, ਜਿਸ ਦੇ ਨਾਲ 6 ਸੈਲਾਨੀ ਫਸ ਗਏ। ਮੌਕੇ ਤੇ ਪਹੁੰਚੀ ਵਨ ਵਿਭਾਗ ਦੀ ਟੀਮ ਨੇ ਸਾਰੇ ਸੈਲਾਨੀਆਂ ਦਾ ਰੈਸਕਿਊ ਕਰ ਲਿਆ। ਇਹ ਜਿਹੜੀ ਘਟਨਾ ਹੈ, ਇਹ ਤੈਲੂਥਾ ਪ੍ਰਖੰਡ ਦੇ ਵਿੱਚ ਮਾਂ ਤੁਤਲਾ ਭਵਾਨੀ, ਜਿਹੜਾ ਕਿ Rohtas ਦੇ ਵਿੱਚ ਇੱਕ ਮਾਤਾ ਦਾ ਬਹੁਤ ਵੱਡਾ ਮੰਦਿਰ ਹੈ, ਧਾਮ ਹੈ, ਜਿਸ ਦੇ ਵਿੱਚ ਲੋਕ ਨਤਮਸਤਕ ਹੋਣ ਦੇ ਲਈ ਦੂਰੋਂ ਦੂਰੋਂ ਪਹੁੰਚਦੇ ਨੇ ਔਰ ਇਹ ਲੋਕ ਵੀ ਉੱਥੇ ਤੁਤਲਾ ਭਵਾਨੀ ਧਾਮ ਦੇ ਵਿੱਚ ਗਏ ਹੋਏ ਸੀ। ਨਾਲ ਉਸ ਦੇ ਵਾਟਰਫਾਲ ਲੱਗਦਾ ਹੈ, ਜਿਸ ਦੇ ਵਿੱਚ ਲੋਕ ਜਦੋਂ ਜਾਂਦੇ ਨੇ ਮੰਦਿਰ ਦੇ ਵਿੱਚ ਮੱਥਾ ਟੇਕਣ ਦੇ ਲਈ ਤੇ ਉਸ ਤੋਂ ਬਾਅਦ ਜਿਹੜਾ ਇਹ ਵਾਟਰਫਾਲ ਹੈ ਉੱਥੇ ਜਾ ਕੇ ਇੰਜੋਏ ਵੀ ਕਰਦੇ ਨੇ। ਸੋ ਪਰ ਜਦੋਂ ਇਹ ਲੋਕ ਉੱਥੇ ਪਹੁੰਚੇ, ਇੰਜੋਏ ਕਰ ਰਹੇ ਸੀ, ਤੇ ਇਹ 6 ਲੋਕ ਉਸ ਟਾਈਮ ਫਸ ਗਏ ਜਦੋਂ ਵਾਟਰਫਾਲ ਦੇ ਵਿੱਚ ਬਾੜ੍ਹ ਵਰਗੇ ਹਾਲਾਤ ਬਣ ਗਏ। ਹਾਲਾਂਕਿ ਇੱਥੇ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਸੈਲਾਨੀ ਆਉਂਦੇ ਨੇ ਅਤੇ ਉਸੇ ਦੌਰਾਨ ਕੁਝ ਸੈਲਾਨੀ ਜਲਕੁੰਡ ਦੇ ਵਿੱਚ ਬਹਿੰਦੀ ਜਿਹੜੀ ਨਦੀ ਸੀ, ਉਸ ਦੇ ਵਿੱਚ ਉਹਦੀ ਧਾਰਾ ਦੇ ਵਿੱਚ ਫਸ ਗਏ, ਪਰ ਅਚਾਨਕ ਪਾਣੀ ਦਾ ਬਹਾਅ ਵੱਧਦਾ ਹੈ, ਜਿਸ ਦੇ ਨਾਲ ਤੁਤਲਾ ਭਵਾਨੀ ਧਾਮ ਦੇ ਵਾਟਰਫਾਲ ਦੇ ਵਿੱਚ ਬਾੜ੍ਹ ਵਰਗੇ ਹਾਲਾਤ ਬਣ ਗਏ। ਵਨ ਵਿਭਾਗ ਦੀ ਟੀਮ ਨੇ ਰੱਸੀ ਦੇ ਮਾਧਿਅਮ ਦੇ ਨਾਲ, ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਇਹ ਜਦੋਂ ਵਨ ਵਿਭਾਗ ਦੀ ਟੀਮ ਨੂੰ ਉੱਥੇ ਦੇ ਲੋਕਾਂ ਨੇ ਦੱਸਿਆ ਕਿ ਕੁਝ ਲੋਕ ਫਸ ਗਏ ਨੇ, ਗਨੀਮਤ ਇਹ ਰਹੀ ਕਿ ਵਨ ਵਿਭਾਗ ਦੀ ਟੀਮ ਮੌਕੇ ਤੇ ਪਹੁੰਚੀ, ਜਿਨ੍ਹਾਂ ਨੇ ਰੱਸੀ ਦੇ ਮਾਧਿਅਮ ਦੇ ਨਾਲ ਇਹਨਾਂ ਲੋਕਾਂ ਦਾ ਰੈਸਕਿਊ ਕੀਤਾ ਅਤੇ ਇਹਨਾਂ ਲੋਕਾਂ ਨੂੰ ਬਾਹਰ ਕੱਢਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕੁਝ ਮਿੰਟਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਇੱਥੇ ਮੰਜ਼ਰ ਜਿਹੜਾ ਬਿਲਕੁਲ ਬਦਲ ਗਿਆ। ਲੋਕਾਂ ਨੇ ਦੱਸਿਆ ਕਿ ਜਦੋਂ ਕੁੰਡ ਦੇ ਵਿੱਚ ਇਹ ਲੋਕ ਨਹਾ ਰਹੇ ਸੀ ਤਾਂ ਉਸ ਟਾਈਮ ਪਾਣੀ ਦਾ ਜਿਹੜਾ ਲੈਵਲ ਸੀ ਉਹ ਬਿਲਕੁਲ ਨਾਰਮਲ ਸੀ, ਕੋਈ ਖਤਰੇ ਵਾਲੀ ਗੱਲ ਨਹੀਂ ਸੀ, ਕਿਉਂਕਿ ਹਜ਼ਾਰਾਂ ਸੈਲਾਨੀ ਇੱਥੇ ਰੋਜ਼ ਪਹੁੰਚਦੇ ਨੇ। ਉਹਨਾਂ ਦੇ ਵੱਲੋਂ ਨਤਮਸਤਕ ਹੋਣ ਤੋਂ ਬਾਅਦ ਇੱਥੇ ਵਾਟਰਫਾਲ ਦੇ ਉੱਤੇ ਆ ਕੇ ਜਿਹੜਾ ਇੰਜੋਏ ਕੀਤਾ ਜਾਂਦਾ ਹੈ, ਨਹਾਇਆ ਜਾਂਦਾ ਹੈ। ਪਰ ਇਹ ਵੀ ਲੋਕ ਜਦੋਂ ਗਏ ਸੀ ਤਾਂ ਲੈਵਲ ਬਿਲਕੁਲ ਪਾਣੀ ਦਾ ਨਾਰਮਲ ਸੀ, ਕੋਈ ਐਸੀ ਡਰ ਵਾਲੀ ਗੱਲ ਨਹੀਂ ਸੀ। ਪਰ ਇੱਕਦਮ ਵਾਟਰ ਦਾ ਜਦੋਂ ਪਾਣੀ ਦਾ ਲੈਵਲ ਵੱਧਦਾ ਹੈ ਤੇ ਉੱਥੇ ਜਿਹੜੇ ਹਾਲਾਤ ਨੇ ਉਹ ਹੜ੍ਹ ਵਰਗੇ ਹੋ ਜਾਂਦੇ ਨੇ। ਤੁਸੀਂ ਤਸਵੀਰਾਂ ਦੇਖ ਰਹੇ ਹੋ ਔਰ ਅਚਾਨਕ ਪਾਣੀ ਦਾ ਲੈਵਲ ਵੱਧਦਾ ਹੈ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਲੱਗਿਆ ਕਿ ਇਹ ਪਾਣੀ ਬਹੁਤ ਜ਼ਿਆਦਾ ਨਹੀਂ ਵਧੇਗਾ, ਪਰ ਵਾਟਰਫਾਲ ਦੇ ਬਹਾਅ ਨੇ ਇੰਨਾ ਰੌਦਰ ਰੂਪ ਅਪਣਾ ਲਿਆ ਥੋੜ੍ਹੇ ਕੁ ਟਾਈਮ ਦੇ ਵਿੱਚ ਔਰ ਦੇਖਦੇ ਦੇਖਦੇ ਚੰਦ ਮਿੰਟਾਂ ਦੇ ਵਿੱਚ ਨਜ਼ਾਰਾ ਉੱਥੋਂ ਪੂਰਾ ਬਦਲ ਚੁੱਕਾ ਸੀ। ਔਰ ਉਸ ਨਜ਼ਾਰੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਹੜਾ ਕਿ ਬੜਾ ਹੀ ਭਿਆਵਹ ਸੀਗਾ। ਲੋਕ ਇਸ ਨਜ਼ਾਰੇ ਨੂੰ ਦੇਖ ਕੇ ਦੰਗ ਰਹਿ ਗਏ। ਪੱਥਰ ਦੇ ਉੱਤੇ ਬੈਠੇ 6 ਸੈਲਾਨੀ ਜਿਹੜੇ ਕਿ ਤੇਜ਼ ਬਹਾਵ ਦੇ ਵਿੱਚ ਫਸ ਗਏ ਸੀ। ਅਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਬਹੁਤ ਸਾਰੀਆਂ ਐਸੀਆਂ ਉੱਤਰਾਖੰਡ ਦੀਆਂ ਔਰ ਹਿਮਾਚਲ ਦੀਆਂ ਘਟਨਾਵਾਂ ਦੇਖੀਆਂ ਜਿੱਥੇ ਸੈਲਾਨੀ ਫਸੇ ਨੇ ਔਰ ਕੁਝ ਐਸੇ ਲੋਕ ਸੀ ਜਿਨ੍ਹਾਂ ਦਾ ਰੈਸਕਿਊ ਨਹੀਂ ਕੀਤਾ ਜਾ ਸਕਿਆ। ਪਾਣੀ ਦਾ ਬਹਾਅ ਬਹੁਤ ਜ਼ਿਆਦਾ ਸੀ, ਪਰਿਵਾਰ ਦੇ ਪਰਿਵਾਰ ਜਿਹੜੇ ਨੇ ਉਹ ਇਸ ਹੜ੍ਹ ਦੇ ਵਿੱਚ ਰੁੜ ਚੁੱਕੇ ਸੀ। ਉਹ ਪਿਛਲੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ ਸੀ, ਕੁਝ ਦਿਨ ਪਹਿਲਾਂ ਦੀ ਇਹ ਖਬਰ ਸੀ, ਪਰ ਅੱਜ ਵੀ ਕੁਝ ਐਸਾ ਹੀ ਹੋਣ ਵਾਲਾ ਸੀ। ਪਰ ਗਨੀਮਤ ਇਹ ਰਹੀ ਕਿ ਵਨ ਵਿਭਾਗ ਦੀ ਟੀਮ ਜਿਹੜੀ ਆ ਮੌਕੇ ਤੇ ਪਹੁੰਚੀ ਔਰ ਇਹਨਾਂ 6 ਲੋਕਾਂ ਦੀ ਜਾਨ ਬਚਾਈ ਜੇ ਜਾ ਸਕੀ। ਵਨ ਵਿਭਾਗ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਸਾਰੇ ਸੈਲਾਨੀਆਂ ਨੂੰ ਸੁਰੱਖਿਅਤ ਬਾਹਰ ਕੱਢਿਆ ਔਰ ਉਸ ਤੋਂ ਬਾਅਦ ਉੱਥੇ ਅਨਾਉਂਸਮੈਂਟ ਕੀਤੀ ਗਈ, ਪਹਾੜੀ ਖੇਤਰਾਂ ਦੇ ਵਿੱਚ ਬਾਰਿਸ਼ ਜ਼ਿਆਦਾ ਹੋਣ ਦੇ ਕਰਕੇ ਕੋਈ ਵੀ ਵਿਅਕਤੀ ਵਾਟਰਫਾਲ ਦੇ ਪਾਣੀ ਦੇ ਬਹਾਅ ਦੇ ਵਿੱਚ ਨਾ ਜਾਏ, ਕਿਉਂਕਿ ਪਾਣੀ ਜਿਹੜਾ ਜਦੋਂ ਉੱਪਰ ਵਰਖਾ ਹੁੰਦੀ ਹੈ, ਬਾਰਿਸ਼ ਹੁੰਦੀ ਹੈ ਤੇ ਪਾਣੀ ਦਾ ਬਹਾਅ ਇੱਕਦਮ ਜਦੋਂ ਵੱਧਦਾ ਹੈ ਤੇ ਜਿੰਨੇ ਵੀ ਵਾਟਰਫਾਲ ਨੇ ਜਾਂ ਫਿਰ ਜਿੰਨੇ ਵੀ ਨਦੀਆਂ ਨੇ, ਦਰਿਆ ਨੇ, ਉਹਨਾਂ ਦੇ ਵਿੱਚ ਇੱਕਦਮ ਪਾਣੀ ਦਾ ਬਹਾਅ ਵੱਧਦਾ ਹੈ ਤੇ ਲੋਕਾਂ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ, ਜਿਸ ਨੂੰ ਲੈ ਕੇ ਹੁਣ ਪ੍ਰਸ਼ਾਸਨ ਦੇ ਵੱਲੋਂ ਉੱਥੇ ਅਲਰਟ ਵੀ ਜਾਰੀ ਕਰ ਦਿੱਤਾ ਗਿਆ। ਪਰ ਜਿਹੜੇ ਵੀ ਲੋਕ ਘਰਾਂ ਤੋਂ ਬਾਹਰ ਨਿਕਲਣਾ ਚਾਹੁੰਦੇ ਨੇ, ਕਿਸੇ ਹਿਲ ਸਟੇਸ਼ਨ ਤੇ ਜਾਣਾ ਚਾਹੁੰਦੇ ਨੇ, ਕਿਸੇ ਧਾਰਮਿਕ ਸਥਲ ਤੇ ਜਾਣਾ ਚਾਹੁੰਦੇ ਨੇ, ਉਹ ਇਸ ਖਬਰ ਨੂੰ ਜ਼ਰੂਰ ਦੇਖਣ ਕਿ ਜਦੋਂ ਤੁਸੀਂ ਜਾਓ ਆਪਣੀ ਸੁਰੱਖਿਆ ਦਾ ਆਪ ਧਿਆਨ ਰੱਖੋ, ਕਿਸੇ ਵੀ ਐਸੀ ਜਗ੍ਹਾ ਦੇ ਉੱਤੇ ਨਹਾਉਣ ਦੇ ਲਈ ਨਾ ਉਤਰੋ, ਕਿਉਂਕਿ ਵਰਖਾ ਉੱਪਰ ਬਹੁਤ ਜ਼ਿਆਦਾ ਹੋ ਰਹੀ ਹੈ, ਮੀਂਹ ਬਹੁਤ ਜ਼ਿਆਦਾ ਪੈ ਰਿਹਾ, ਜਿਸ ਦੇ ਨਾਲ ਇੱਕਦਮ ਕਿਸੇ ਵੀ ਸਮੇਂ ਇਹ ਹੜ੍ਹ ਵਰਗੀ ਸਥਿਤੀ ਬਣ ਸਕਦੀ ਹੈ। ਸੋ ਜਿਹੜੇ ਵੀ ਟੂਰਿਸਟ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਜਾਣਾ ਚਾਹੁੰਦੇ ਨੇ ਜਾਂ ਤੁਸੀਂ ਘਰੋਂ ਬਾਹਰ ਗਏ ਹੋਏ ਹੋ ਘੁੰਮਣ ਦੇ ਲਈ, ਤੇ ਇਸ ਖਬਰ ਨੂੰ ਜ਼ਰੂਰ ਦੇਖੋ ਔਰ ਆਪਣੇ ਆਪ ਨੂੰ ਔਰ ਆਪਣੇ ਬੱਚਿਆਂ ਨੂੰ ਸੁਰੱਖਿਅਤ ਰੱਖਣ ਦੇ ਲਈ ਐਸੇ ਫੈਸਲੇ ਲਓ ਕਿ ਤੁਸੀਂ ਜਾਓ ਘੁੰਮਣ ਔਰ ਸੁਰੱਖਿਅਤ ਆਪਣੇ ਘਰ ਵਾਪਸ ਆਓ।
DainikSavera TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਬਹੁਤ ਸਾਰੇ ਲੋਕ ਨੇ ਜਿਹੜੇ ਛੁੱਟੀਆਂ ਦੇ ਵਿੱਚ ਘੁੰਮਣ ਦੇ ਲਈ ਜਾਂਦੇ ਨੇ, ਸੈਲਾਨੀ ਹੁੰਦੇ ਨੇ। ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਬੱਚਿਆਂ ਦੇ ਨਾਲ ਕਿਸੇ ਹਿੱਲ ਸਟੇਸ਼ਨ ਤੇ ਘੁੰਮਣ ਜਾਇਆ ਜਾਵੇ, ਪਰ ਬਹੁਤ ਵਾਰ ਐਸਾ ਹੁੰਦਾ ਹੈ ਕਿ ਜਦੋਂ ਅਸੀਂ ਹਿੱਲ ਸਟੇਸ਼ਨ ਤੇ ਘੁੰਮਣ ਦੇ ਲਈ ਜਾਂਦੇ ਹਾਂ ਤੇ ਬਹੁਤ ਵਾਰ ਅਸੀਂ ਪ੍ਰਕਿਰਤਿਕ ਜਿਹੜੀ ਮਾਰ ਹੈ ਉਸ ਦੇ ਵਿੱਚ ਫਸ ਜਾਂਦੇ ਹਾਂ। ਸੋ ਐਸੀ ਹੀ ਇੱਕ ਘਟਨਾ ਬਿਹਾਰ ਦੇ Rohtas ਤੋਂ ਸਾਹਮਣੇ ਆਈ ਹੈ, ਜਿੱਥੇ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕੁਝ ਲੋਕ Rohtas ਦੇ ਵਿੱਚ ਘੁੰਮਣ ਦੇ ਲਈ ਗਏ ਹੋਏ ਸੀ, ਪਰ ਜਦੋਂ ਉਹ Rohtas ਦੇ ਵਾਟਰਫਾਲ ਦੇ ਵਿੱਚ ਗਏ, ਉਸ ਦੇ ਵਿੱਚ ਅਚਾਨਕ ਬਾੜ੍ਹ ਵਰਗੀ ਸਥਿਤੀ ਬਣ ਗਈ। ਦਰਅਸਲ Rohtas ਦੇ ਵਿੱਚ ਕੈਮੂਰ ਦੀ ਪਹਾੜੀ ਦੇ ਉੱਤੇ ਮਾਂ ਤੁਤਲਾ ਭਵਾਨੀ ਧਾਮ ਦੇ ਵਿੱਚ ਅਚਾਨਕ ਬਾੜ੍ਹ ਦੇ ਨਾਲ 6 ਲੋਕ, 6 ਸੈਲਾਨੀ ਫਸ ਗਏ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰਾਂ ਉਹ ਨੇ ਜਦੋਂ ਪਾਣੀ ਦਾ ਵਹਾਅ ਜਿਹੜਾ ਸੀ ਬਹੁਤ ਘੱਟ ਸੀ, ਪਰ ਅਚਾਨਕ ਜਦੋਂ ਉਥੋਂ ਲੰਘ ਰਹੇ ਸੀ, ਉਹ ਸੈਲਾਨੀ ਲੰਘ ਰਹੇ ਸੀ, ਪਰ ਅਚਾਨਕ ਬਾੜ੍ਹ ਵਰਗੀ ਸਥਿਤੀ ਬਣ ਗਈ, ਜਿਸ ਦੇ ਨਾਲ 6 ਸੈਲਾਨੀ ਫਸ ਗਏ। ਮੌਕੇ ਤੇ ਪਹੁੰਚੀ ਵਨ ਵਿਭਾਗ ਦੀ ਟੀਮ ਨੇ ਸਾਰੇ ਸੈਲਾਨੀਆਂ ਦਾ ਰੈਸਕਿਊ ਕਰ ਲਿਆ। ਇਹ ਜਿਹੜੀ ਘਟਨਾ ਹੈ ਇਹ ਤੈਲੂਥਾ ਪ੍ਰਖੰਡ ਦੇ ਵਿੱਚ ਮਾਂ ਤੁਤਲਾ ਭਵਾਨੀ, ਜਿਹੜਾ ਕਿ Rohtas ਦੇ ਵਿੱਚ ਇੱਕ ਮਾਤਾ ਦਾ ਬਹੁਤ ਵੱਡਾ ਮੰਦਿਰ ਹੈ, ਧਾਮ ਹੈ, ਜਿਸ ਦੇ ਵਿੱਚ ਲੋਕ ਨਤਮਸਤਕ ਹੋਣ ਦੇ ਲਈ ਦੂਰੋਂ ਦੂਰੋਂ ਪਹੁੰਚਦੇ ਨੇ ਔਰ ਇਹ ਲੋਕ ਵੀ ਉੱਥੇ ਤੁਤਲਾ ਭਵਾਨੀ ਧਾਮ ਦੇ ਵਿੱਚ ਗਏ ਹੋਏ ਸੀ। ਨਾਲ ਉਸ ਦੇ ਵਾਟਰਫਾਲ ਲੱਗਦਾ ਹੈ, ਜਿਸ ਦੇ ਵਿੱਚ ਲੋਕ ਜਦੋਂ ਜਾਂਦੇ ਨੇ ਮੰਦਿਰ ਦੇ ਵਿੱਚ ਮੱਥਾ ਟੇਕਣ ਦੇ ਲਈ ਤੇ ਉਸ ਤੋਂ ਬਾਅਦ ਜਿਹੜਾ ਇਹ ਵਾਟਰਫਾਲ ਹੈ ਉੱਥੇ ਜਾ ਕੇ ਇੰਜੋਏ ਵੀ ਕਰਦੇ ਨੇ। ਸੋ ਪਰ ਜਦੋਂ ਇਹ ਲੋਕ ਉੱਥੇ ਪਹੁੰਚੇ, ਇੰਜੋਏ ਕਰ ਰਹੇ ਸੀ, ਤੇ ਇਹ 6 ਲੋਕ ਉਸ ਟਾਈਮ ਫਸ ਗਏ ਜਦੋਂ ਵਾਟਰਫਾਲ ਦੇ ਵਿੱਚ ਬਾੜ੍ਹ ਵਰਗੇ ਹਾਲਾਤ ਬਣ ਗਏ। ਹਾਲਾਂਕਿ ਇੱਥੇ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਸੈਲਾਨੀ ਆਉਂਦੇ ਨੇ ਅਤੇ ਉਸੇ ਦੌਰਾਨ ਕੁਝ ਸੈਲਾਨੀ ਜਲਕੁੰਡ ਦੇ ਵਿੱਚ ਬਹਿੰਦੀ ਜਿਹੜੀ ਨਦੀ ਸੀ ਉਸ ਦੇ ਵਿੱਚ ਉਹਦੀ ਧਾਰਾ ਦੇ ਵਿੱਚ ਫਸ ਗਏ, ਪਰ ਅਚਾਨਕ ਪਾਣੀ ਦਾ ਵਹਾਅ ਵੱਧਦਾ ਹੈ, ਜਿਸ ਦੇ ਨਾਲ ਤੁਤਲਾ ਭਵਾਨੀ ਧਾਮ ਦੇ ਵਾਟਰਫਾਲ ਦੇ ਵਿੱਚ ਬਾੜ੍ਹ ਵਰਗੇ ਹਾਲਾਤ ਬਣ ਗਏ। ਵਨ ਵਿਭਾਗ ਦੀ ਟੀਮ ਨੇ ਰੱਸੀ ਦੇ ਮਾਧਿਅਮ ਦੇ ਨਾਲ, ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਇਹ ਜਦੋਂ ਵਨ ਵਿਭਾਗ ਦੀ ਟੀਮ ਨੂੰ ਉੱਥੇ ਦੇ ਲੋਕਾਂ ਨੇ ਦੱਸਿਆ ਕਿ ਕੁਝ ਲੋਕ ਫਸ ਗਏ ਨੇ, ਗਨੀਮਤ ਇਹ ਰਹੀ ਕਿ ਵਨ ਵਿਭਾਗ ਦੀ ਟੀਮ ਮੌਕੇ ਤੇ ਪਹੁੰਚੀ, ਜਿਨ੍ਹਾਂ ਨੇ ਰੱਸੀ ਦੇ ਮਾਧਿਅਮ ਦੇ ਨਾਲ ਇਹਨਾਂ ਲੋਕਾਂ ਦਾ ਰੈਸਕਿਊ ਕੀਤਾ ਅਤੇ ਇਹਨਾਂ ਲੋਕਾਂ ਨੂੰ ਬਾਹਰ ਕੱਢਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕੁਝ ਮਿੰਟਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਇੱਥੇ ਮੰਜ਼ਰ ਜਿਹੜਾ ਬਿਲਕੁਲ ਬਦਲ ਗਿਆ। ਲੋਕਾਂ ਨੇ ਦੱਸਿਆ ਕਿ ਜਦੋਂ ਕੁੰਡ ਦੇ ਵਿੱਚ ਇਹ ਲੋਕ ਨਹਾ ਰਹੇ ਸੀ ਤਾਂ ਉਸ ਟਾਈਮ ਪਾਣੀ ਦਾ ਜਿਹੜਾ ਲੈਵਲ ਸੀ ਉਹ ਬਿਲਕੁਲ ਨਾਰਮਲ ਸੀ, ਕੋਈ ਖਤਰੇ ਵਾਲੀ ਗੱਲ ਨਹੀਂ ਸੀ, ਕਿਉਂਕਿ ਹਜ਼ਾਰਾਂ ਸੈਲਾਨੀ ਇੱਥੇ ਰੋਜ਼ ਪਹੁੰਚਦੇ ਨੇ। ਉਹਨਾਂ ਦੇ ਵੱਲੋਂ ਨਤਮਸਤਕ ਹੋਣ ਤੋਂ ਬਾਅਦ ਇੱਥੇ ਵਾਟਰਫਾਲ ਦੇ ਉੱਤੇ ਆ ਕੇ ਜਿਹੜਾ ਇੰਜੋਏ ਕੀਤਾ ਜਾਂਦਾ, ਨਹਾਇਆ ਜਾਂਦਾ। ਪਰ ਇਹ ਵੀ ਲੋਕ ਜਦੋਂ ਗਏ ਸੀ ਤਾਂ ਲੈਵਲ ਬਿਲਕੁਲ ਪਾਣੀ ਦਾ ਨਾਰਮਲ ਸੀ, ਕੋਈ ਐਸੀ ਡਰ ਵਾਲੀ ਗੱਲ ਨਹੀਂ ਸੀ। ਪਰ ਇੱਕਦਮ ਵਾਟਰ ਦਾ ਜਦੋਂ ਪਾਣੀ ਦਾ ਲੈਵਲ ਵੱਧਦਾ ਹੈ ਤੇ ਉੱਥੇ ਜਿਹੜੇ ਹਾਲਾਤ ਨੇ ਉਹ ਹੜ੍ਹ ਵਰਗੇ ਹੋ ਜਾਂਦੇ ਨੇ। ਤੁਸੀਂ ਤਸਵੀਰਾਂ ਦੇਖ ਰਹੇ ਹੋ ਔਰ ਅਚਾਨਕ ਪਾਣੀ ਦਾ ਲੈਵਲ ਵੱਧਦਾ ਹੈ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਲੱਗਿਆ ਕਿ ਇਹ ਪਾਣੀ ਬਹੁਤ ਜ਼ਿਆਦਾ ਨਹੀਂ ਵਧੇਗਾ, ਪਰ ਵਾਟਰਫਾਲ ਦੇ ਬਹਾਅ ਨੇ ਇੰਨਾ ਰੌਦਰ ਰੂਪ ਅਪਣਾ ਲਿਆ ਥੋੜ੍ਹੇ ਕੁ ਟਾਈਮ ਦੇ ਵਿੱਚ ਔਰ ਦੇਖਦੇ ਦੇਖਦੇ ਚੰਦ ਮਿੰਟਾਂ ਦੇ ਵਿੱਚ ਨਜ਼ਾਰਾ ਉੱਥੋਂ ਪੂਰਾ ਬਦਲ ਚੁੱਕਾ ਸੀ। ਔਰ ਉਸ ਨਜ਼ਾਰੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਹੜਾ ਕਿ ਬੜਾ ਹੀ ਭਿਆਵਹ ਸੀਗਾ। ਲੋਕ ਇਸ ਨਜ਼ਾਰੇ ਨੂੰ ਦੇਖ ਕੇ ਦੰਗ ਰਹਿ ਗਏ। ਪੱਥਰ ਦੇ ਉੱਤੇ ਬੈਠੇ 6 ਸੈਲਾਨੀ ਜਿਹੜੇ ਕਿ ਤੇਜ਼ ਬਹਾਵ ਦੇ ਵਿੱਚ ਫਸ ਗਏ ਸੀ। ਅਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਬਹੁਤ ਸਾਰੀਆਂ ਐਸੀਆਂ ਉੱਤਰਾਖੰਡ ਦੀਆਂ ਔਰ ਹਿਮਾਚਲ ਦੀਆਂ ਘਟਨਾਵਾਂ ਦੇਖੀਆਂ ਜਿੱਥੇ ਸੈਲਾਨੀ ਫਸੇ ਨੇ ਔਰ ਕੁਝ ਐਸੇ ਲੋਕ ਸੀ ਜਿਨ੍ਹਾਂ ਦਾ ਰੈਸਕਿਊ ਨਹੀਂ ਕੀਤਾ ਜਾ ਸਕਿਆ। ਪਾਣੀ ਦਾ ਬਹਾਅ ਬਹੁਤ ਜ਼ਿਆਦਾ ਸੀ, ਪਰਿਵਾਰ ਦੇ ਪਰਿਵਾਰ ਜਿਹੜੇ ਨੇ ਉਹ ਇਸ ਹੜ੍ਹ ਦੇ ਵਿੱਚ ਰੁੜ ਚੁੱਕੇ ਸੀ। ਉਹ ਪਿਛਲੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ ਸੀ, ਕੁਝ ਦਿਨ ਪਹਿਲਾਂ ਦੀ ਇਹ ਖਬਰ ਸੀ, ਪਰ ਅੱਜ ਵੀ ਕੁਝ ਐਸਾ ਹੀ ਹੋਣ ਵਾਲਾ ਸੀ। ਪਰ ਗਨੀਮਤ ਇਹ ਰਹੀ ਕਿ ਵਨ ਵਿਭਾਗ ਦੀ ਟੀਮ ਜਿਹੜੀ ਆ ਮੌਕੇ ਤੇ ਪਹੁੰਚੀ ਔਰ ਇਹਨਾਂ 6 ਲੋਕਾਂ ਦੀ ਜਾਨ ਬਚਾਈ ਜੇ ਜਾ ਸਕੀ। ਵਨ ਵਿਭਾਗ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਸਾਰੇ ਸੈਲਾਨੀਆਂ ਨੂੰ ਸੁਰੱਖਿਅਤ ਬਾਹਰ ਕੱਢਿਆ ਔਰ ਉਸ ਤੋਂ ਬਾਅਦ ਉੱਥੇ ਅਨਾਉਂਸਮੈਂਟ ਕੀਤੀ ਗਈ ਕਿ ਪਹਾੜੀ ਖੇਤਰਾਂ ਦੇ ਵਿੱਚ ਬਾਰਿਸ਼ ਜ਼ਿਆਦਾ ਹੋਣ ਦੇ ਕਰਕੇ ਕੋਈ ਵੀ ਵਿਅਕਤੀ ਵਾਟਰਫਾਲ ਦੇ ਪਾਣੀ ਦੇ ਬਹਾਅ ਦੇ ਵਿੱਚ ਨਾ ਜਾਏ, ਕਿਉਂਕਿ ਪਾਣੀ ਜਿਹੜਾ ਜਦੋਂ ਉੱਪਰ ਵਰਖਾ ਹੁੰਦੀ ਹੈ, ਬਾਰਿਸ਼ ਹੁੰਦੀ ਹੈ ਤੇ ਪਾਣੀ ਦਾ ਬਹਾਅ ਇੱਕਦਮ ਜਦੋਂ ਵੱਧਦਾ ਹੈ ਤੇ ਜਿੰਨੇ ਵੀ ਵਾਟਰਫਾਲ ਨੇ ਜਾਂ ਫਿਰ ਜਿੰਨੇ ਵੀ ਨਦੀਆਂ।